ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਗੁਰਨਾ ਤੇ ਤੁਸੀਂ ਦੇਖ ਰਹੇ ਹੋ ਜੀ Gal Punjab Di TV। ਦੋਸਤੋ, ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੀ ਰਾਜਨੀਤੀ ਦੇ ਰੰਗ ਹਰ ਰੋਜ਼ ਬਦਲਦੇ ਰਹਿੰਦੇ ਆ ਜੀ, ਤੇ ਖਾਸ ਤੌਰ ਤੇ ਗੱਲ ਕਰ ਲਈਏ ਆਪਾਂ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਦੇ ਤਾਂ ਰੰਗ ਮੈਨੂੰ ਲੱਗਦਾ ਕਿ ਹਰ ਘੰਟੇ ਬਾਅਦ ਬਦਲ ਰਹੇ ਨੇ ਜੀ। ਸੋ ਇਹ ਕਿਉਂ ਹੋ ਰਿਹਾ ਜੀ? ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕਹਿ ਲਓ ਕਿ ਹਰ ਰੋਜ਼ ਹਾਲਾਤ ਬਦਲ ਰਹੇ ਨੇ ਤੇ ਬੜੇ ਅਜੀਬ ਜਿਹੇ ਤਰੀਕੇ ਨਾਲ ਬਦਲ ਰਹੇ ਨੇ। ਜੋ ਅਸੀਂ ਨਹੀਂ ਸੋਚ ਰਹੇ ਉਹ ਹੋ ਰਿਹਾ, ਜੋ ਸੋਚ ਰਹੇ ਹਾਂ ਉਹ ਹੋ ਨਹੀਂ ਰਿਹਾ। ਸੋ ਇਸੇ ਕਰਕੇ ਅੱਜ ਸਾਡੇ ਨਾਲ ਆਮ ਆਦਮੀ ਪਾਰਟੀ ਦਾ ਹਿੱਸਾ ਡਾਕਟਰ ਬਲਵੀਰ ਸਿੰਘ ਮੌਜੂਦ ਨੇ, ਜੋ ਕਿ 2017 ਦੇ ਵਿੱਚ ਪਟਿਆਲਾ ਸੀਟ ਤੋਂ ਵਿਧਾਨ ਸਭਾ ਦੀਆਂ ਇਲੈਕਸ਼ਨਸ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੌਰ ਤੇ ਲੜ ਚੁੱਕੇ ਨੇ। ਸੋ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਆਖਿਰਕਾਰ ਆਮ ਆਦਮੀ ਪਾਰਟੀ ਦੇ ਵਿੱਚ ਚੱਲ ਕੀ ਰਿਹਾ ਏ, ਕੀ ਹਾਲਾਤ ਨੇ ਤਾਜ਼ਾ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you, ਧੰਨਵਾਦ।
ਸਰ, ਪਹਿਲਾ ਸਵਾਲ ਇਹੀ ਹੈ ਕਿ ਤੁਸੀਂ ਵੀ ਹਾਲਾਤਾਂ ਤੋਂ ਜਾਣੂ ਹੋ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ 'ਚ ਹੋ ਕੀ ਰਿਹਾ ਹੈ?
ਜੀ।
ਮਤਲਬ ਖਹਿਰਾ ਸਾਹਿਬ ਛੱਡ ਕੇ ਜਾ ਚੁੱਕੇ ਨੇ, ਫੂਲਕਾ ਸਾਹਿਬ ਨੇ ਪਹਿਲਾਂ ਆਪਣਾ ਕਹਿ ਲਓ ਕਿ ਛੱਡ ਦਿੱਤਾ ਹੈ। ਕੀ ਲੱਗਦਾ ਪੰਜਾਬ ਦੇ ਵਿੱਚ ਹੁਣ ਇਹ ਥੋੜੀ ਜਿਹੀ ਪਾਰਟੀ ਸਟੇਬਲ ਹੋ ਪਾਊਗੀ? ਕੀ ਫਿਊਚਰ ਦੇਖਦੇ ਹੋ?
ਨਹੀਂ, ਪਾਰਟੀ ਬਿਲਕੁਲ ਸਟੇਬਲ ਹੋ ਪਾਏਗੀ। ਦੇਖੋ, ਜੇ ਆਪਾਂ ਗੱਲ ਪੰਜਾਬ ਦੀ ਕਰਦੇ ਹਾਂ, ਇੱਕ ਪਾਸੇ ਤਾਂ ਪੰਜਾਬ ਹੈ, ਪੰਜਾਬ ਦੇ ਲੋਕ ਹੈ ਤੇ ਉਹਨਾਂ ਦੇ ਦੁਖਾਂਤ ਹੈ, ਜਿਹਦੇ ਵਿੱਚ ਸਭ ਤੋਂ ਵੱਡਾ ਜੋ ਇਸ ਵੇਲੇ ਕਿਸਾਨ ਤੇ ਮਜ਼ਦੂਰ, ਜਿਹੜਾ ਕਿਸਾਨੀ ਦਾ ਸੰਕਟ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਵਿੱਚ ਇਸ ਵੇਲੇ ਆਲੂ ਰੁਲ ਰਿਹਾ ਪੰਜਾਬ ਦੇ ਵਿੱਚ, ਗੰਨਾ ਰੁਲ ਰਿਹਾ, ਕਪਾਹ ਰੁਲ ਰਹੀ ਹੈ, ਕਣਕ ਤੇ ਝੋਨਾ ਰੁਲ ਰਿਹਾ, ਪੈਦਾਵਾਰ ਵਾਧੂ ਹੋ ਰਹੀ ਹੈ, ਪਰ ਜਿਹੜਾ ਕਿਸਾਨ ਹੈ ਤੇ ਮਜ਼ਦੂਰ ਹੈ ਉਹ ਕੰਗਾਲ ਹੈ, ਉਹ ਖੁਦਕੁਸ਼ੀ ਕਰਨ ਤੇ ਮਜਬੂਰ ਹੈ। ਦੂਜੇ ਪਾਸੇ ਪੰਜਾਬ ਦੇ ਜਵਾਨ ਹੈ, ਹਰ ਪਾਸੇ ਨਸ਼ਿਆਂ ਦੀ ਭਰਮਾਰ ਹੈ, ਹਰ ਹਰ ਤੀਜੇ ਦਿਨ ਦੋ ਚਾਰ ਜਿਹੜੇ ਨੌਜਵਾਨ ਹੈ ਉਹ ਨਸ਼ੇ ਦੀ ਓਵਰਡੋਜ਼ ਨਾਲ ਮਰ ਜਾਂਦੇ ਆ। ਸਮਗਲਿੰਗ ਜਿਉਂ ਦੀ ਤਿਉਂ ਚੱਲ ਰਹੀ ਹੈ। ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ ਜ਼ਰੂਰ ਗੁਟਕਾ ਸਾਹਿਬ ਦੀ, ਪਰ ਕੁਛ ਕੀਤਾ ਨਹੀਂ। ਤੇ ਜਿਹੜੀ ਪੰਜਾਬ ਦੀ ਜਵਾਨੀ ਤੇ ਕਿਸਾਨੀ ਸੰਕਟ ਵਿੱਚ ਹੈ, ਤੇ ਇੱਕ ਜੇ ਇਹ ਇੱਕ ਪਹਿਲੂ ਹੈ ਪੰਜਾਬ ਦਾ, ਤੇ ਦੂਜਾ ਇਸ ਤੋਂ ਵੱਡਾ ਦੁਖਾਂਤ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ, ਸਾਰੀ ਪਾਰਟੀਆਂ ਦੇ ਵਿੱਚ ਇੱਕ ਲੀਡਰਸ਼ਿਪ ਕ੍ਰਾਈਸਿਸ ਹੈ। ਜਿਹੜੇ ਲੀਡਰ ਹੈ ਉਹਨਾਂ ਨੂੰ ਆਪਣੀ ਕੁਰਸੀ ਦੀ, ਆਪਣੇ ਅਹੁਦੇ ਦੀ, ਆਪਣੇ ਰੁਤਬੇ ਦੀ ਚਿੰਤਾ ਤਾਂ ਹੈ, ਪਰ ਜਿਹੜੇ ਮੈਂ ਪੰਜਾਬ ਦੇ ਦੁਖਾਂਤਾਂ ਦੀ ਗੱਲ ਕੀਤੀ ਹੈ, ਚਾਹੇ ਉਹ ਬੇਰੁਜ਼ਗਾਰੀ ਹੈ, ਬਿਮਾਰੀ ਹੈ, ਬੁਨਿਆਦੀ ਸਹੂਲਤਾਂ ਨਹੀਂ ਹੈ, ਹਸਪਤਾਲਾਂ ਦੀ ਬੁਰੀ ਹਾਲਤ ਹੈ, ਸਕੂਲ ਬੰਦ ਹੋ ਰਹੇ ਆ, ਲੋਕਾਂ ਨੂੰ ਪੀਣ ਨੂੰ ਪਾਣੀ ਨਹੀਂ ਮਿਲਦਾ, ਤਰਾਹੀ ਤਰਾਹੀ ਕਰਦੀ ਜਨਤਾ, ਉਹਨਾਂ ਨੂੰ ਇਹਨਾਂ ਸਾਰੇ ਮੁੱਦਿਆਂ ਨਾਲ ਕੋਈ ਸਰੋਕਾਰ ਨਹੀਂ ਹੈ। ਮਤਲਬ ਨਹੀਂ, ਉਹਨਾਂ ਨੂੰ ਇੱਕ ਰੇਸ ਲੱਗੀ ਹੋਈ ਹੈ ਕੋਈ ਮੁੱਖ ਮੰਤਰੀ ਬਣਨ ਦੀ, ਕਿਸੇ ਨੂੰ ਮੰਤਰੀ ਬਣਨ ਦੀ। ਇਦੋਂ ਸਿਵਾਏ ਉਹਨਾਂ ਨੂੰ ਮੰਨ ਲਓ ਕਿ ਬੜੇ ਇਹ ਮੰਦਭਾਗੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਕ੍ਰਾਈਸਿਸ ਹੈ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਪੰਜਾਬ ਦੇ ਲੀਡਰ ਹੈ ਤੇ ਉਹਨਾਂ ਦੇ ਵਿੱਚ ਵੀ ਉਹਨੂੰ ਵੀ ਉਹਨੇ ਇਫੈਕਟ ਕੀਤਾ ਹੈਗਾ।
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਲੀਡਰ ਕਿਉਂ ਨਹੀਂ ਦੇ ਪਾ ਰਹੀ? ਜਦੋਂ ਵੀ ਕੋਈ ਬੰਦਾ ਉੱਪਰ ਉੱਠਣ ਲੱਗਦਾ ਉਹ ਪਾਰਟੀ ਤੋਂ ਬਾਹਰ ਹੋ ਜਾਂਦਾ ਜਾਂ ਉਹਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ। ਕਿਉਂ ਇਹ ਪੰਜਾਬ ਨੂੰ ਲੀਡਰ ਕਿਉਂ ਨਹੀਂ ਮਿਲ ਰਿਹਾ ਆਮ ਆਦਮੀ ਪਾਰਟੀ ਵੱਲੋਂ?
ਦੇਖੋ, ਪੰਜਾਬ ਦੇ ਵਿੱਚ ਲੀਡਰ ਤਾਂ ਹੈਗੇ ਆ, ਜਿਵੇਂ ਆਪਾਂ ਕਹੀਏ ਭਗਵੰਤ ਮਾਨ ਹੈ, ਬਹੁਤ ਵੱਡੇ ਕਰਾਊਡ ਪੁਲਰ ਹੈ ਉਹ। ਸੁਖਪਾਲ ਸਿੰਘ ਖਹਿਰਾ ਆਏ ਸੀ, ਉਹਨਾਂ ਦਾ ਵੀ ਕੱਦ ਬਹੁਤ ਬਹੁਤ ਉੱਚਾ ਸੀ। ਜਿਹੜੇ ਆਪਣੇ ਫੂਲਕਾ ਸਾਹਿਬ ਸੀ, ਉਹਨਾਂ ਨੇ ਵੀ ਚਲੋ 84 ਦੇ ਦੰਗਿਆਂ ਕਰਕੇ ਜਾਂ ਸਿੱਖ ਜਿਹੜੀ ਸੰਗਤ ਹੈ ਉਹਦੇ ਵਿੱਚ ਉਹਨਾਂ ਦੀ ਬਹੁਤ ਇੱਜ਼ਤ ਮਾਣ ਹੈ।
ਪਰ ਡਾਕਟਰ ਸਾਹਿਬ, ਸਵਾਲ ਇਹ ਹੈ, ਕੋਈ ਟਿਕ ਕਿਉਂ ਨਹੀਂ ਰਿਹਾ?
ਨਹੀਂ, ਉਹਦੇ 'ਚ ਉਹਨਾਂ ਨੂੰ ਜਿਹੜਾ ਹੈਗਾ ਉਹ ਪੰਜਾਬ, ਪੰਜਾਬ ਦੇ ਲੋਕ, ਦੇਸ਼ ਦਾ ਹਿੱਤ ਉੱਪਰ ਰੱਖ ਕੇ ਜਿਹੜੀ ਕੰਮ ਕਰਨ ਦੀ ਆਦਤ ਹੈ ਉਹ ਪਾਣੀ ਪਊਗੀ। ਲੀਡਰਾਂ ਦੀ ਕਮੀ ਨਹੀਂ ਹੈ, ਵਿਜ਼ਨ ਦੀ ਕਮੀ ਹੈ, ਸੋਚ ਦੀ ਕਮੀ ਹੈ, ਇੱਕ ਅੱਛੀ ਨਿੱਗਰ ਸੋਚ ਦੀ, ਜਿਹੜੀ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਆਈ ਸੀ। ਮੈਂ ਲੀਡਰ ਨਹੀਂ ਸੀ ਮੰਨ ਲਓ ਨਾ, ਜਿਨ੍ਹਾਂ ਦਾ ਮੈਂ ਪਹਿਲਾਂ ਨਾਂ ਲਿਆ, ਇਹ ਪਹਿਲਾਂ ਬਹੁਤ ਵੱਡੀਆਂ ਸ਼ਖਸੀਅਤਾਂ ਸੀ, ਇਹ ਆਪਣੇ ਆਪਣੇ ਫੀਲਡ ਦੇ ਲੀਡਰ ਸੀ। ਮੈਂ ਵੀ ਆਪਣਾ ਇੱਕ ਐਜ਼ ਏ ਬਤੌਰ ਡਾਕਟਰ ਜਿਹੜਾ ਹੈਗਾ ਮੇਰਾ ਆਪਣਾ ਇੱਥੇ ਰੁਤਬਾ ਹੈਗਾ।
ਜੀ
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮੈਂ ਕੈਪਟਨ ਦੇ ਖਿਲਾਫ, ਹੁਣ ਮੈਂ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਕੋ ਪ੍ਰੈਜ਼ੀਡੈਂਟ ਹੈ।
ਜੀ ਜੀ
ਤੁਸੀਂ ਆਮ ਆਦਮੀ ਪਾਰਟੀ ਨੂੰ ਦੇਖੋਗੇ, ਇਹਦੇ ਵਿੱਚ ਜਿਹੜੇ ਸਾਡੇ ਐਮਐਲਏ ਵੀ ਹੈ, ਵਕੀਲ ਹੈ, ਡਾਕਟਰ ਹੈ, ਟੀਚਰਸ ਹੈ, ਪੜ੍ਹੇ ਲਿਖੇ ਬੰਦੇ ਆ ਜ਼ਿਆਦਾ, ਮਤਲਬ ਕੋਈ ਜਰਨਲਿਸਟ ਹੈ।
ਜੀ
ਤੇ ਇਸੇ ਤਰ੍ਹਾਂ ਜਿਵੇਂ ਭਗਵੰਤ ਮਾਨ ਹੈ, ਚਲੋ ਕਮੇਡੀਅਨ ਤੋਂ ਆਏ, ਫੂਲਕਾ ਜੀ ਇੱਕ ਬਹੁਤ ਵੱਡੇ ਐਡਵੋਕੇਟ, ਇਸ ਤਰ੍ਹਾਂ ਦੇ ਜਿਹੜੇ ਹੋਰ ਚੀਮਾ ਜੀ ਵੀ ਐਡਵੋਕੇਟ ਹੈ। ਤੇ ਇਹਦੇ ਵਿੱਚ ਕੋਈ ਜਿਹੜੇ ਟ੍ਰੈਡੀਸ਼ਨਲ ਲੀਡਰਸ ਬਹੁਤ ਘੱਟ ਸੀ, ਜਿਵੇਂ ਖਹਿਰਾ ਜੀ ਆਏ ਜਾਂ ਅਮਨ ਅਰੋੜਾ ਜੀ ਆਏ, ਇੱਕ ਦੋ ਬੰਦੇ ਆਏ, ਹੋਰ ਇੱਕ ਦੋ ਬੰਦੇ ਆਏ, ਜਿਹੜੇ ਬਾਕੀ ਦੇ ਜਿਹੜੇ ਮੈਜੋਰਟੀ ਜਿਹੜੇ ਆਏ ਸੀ ਉਹ ਫੇਲ ਹੋ ਗਏ।
ਜੀ।
ਲੋਕ ਇੱਕ ਨਵੀਂ ਕਿਸਮ ਦੀ ਰਾਜਨੀਤੀ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੈ ਵੀ ਸਿਹਤ ਬਾਰੇ, ਸਿੱਖਿਆ ਬਾਰੇ, ਬੁਨਿਆਦੀ ਸਹੂਲਤਾਂ ਬਾਰੇ ਗੱਲ ਕੀਤੀ ਜਾਵੇ, ਨਾ ਕਿ ਲੋਕਾਂ ਨੂੰ ਧਰਮ ਤੇ ਜਾਤੀ ਦੇ ਨਾਂ ਤੇ ਵੰਡਿਆ ਜਾਵੇ।
ਜੀ।
ਤੇ ਇਹ ਜਿਹੜੇ ਲੀਡਰ ਆਏ ਆ, ਇਹਨਾਂ ਨੇ ਮਤਲਬ ਇਸ ਚੀਜ਼ ਨੂੰ ਮੁੱਦਾ ਨਹੀਂ ਬਣਾਇਆ। ਅਸੀਂ ਜਿਹੜਾ ਸਾਡਾ ਓਰੀਜਨਲ ਮੈਂਡੇਟ ਸੀਗਾ, ਅਸੀਂ ਉਹੀ ਖੋਹਤਾ।
ਜੀ ਜੀ
ਅਸੀਂ ਰਾਜਨੀਤੀ ਕਰਨ ਨਹੀਂ, ਬਦਲਣ ਆਏ ਸੀ, ਤੇ ਇਹ ਲੋਕ ਰਾਜਨੀਤੀ ਕਰਨ ਲੱਗ ਗਏ।
ਜੀ ਬਿਲਕੁਲ
ਤੇ ਇਸੇ ਕਰਕੇ ਨਹੀਂ ਸਾਡੀ 2017 ਦੇ ਵਿੱਚ ਸਰਕਾਰ ਪੱਕੀ ਬਣਨੀ ਸੀ। ਖਾਸ ਕਰਕੇ ਸਾਡੇ ਜਿਹੜੇ NRI ਭਰਾ ਆ, ਜਿੰਨੀ ਵੱਡੀ ਗਿਣਤੀ 'ਚ ਆਏ, ਜਿੰਨੇ ਉਹਨਾਂ ਨੇ ਪੈਸੇ ਭੇਜੇ, ਉਹਨਾਂ ਦਾ ਵੀ ਦਿਲ ਬਹੁਤ ਦੁਖਾਇਆ ਸੀ।
ਜੀ,
ਤੇ ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਨਿਰਾਸ਼ ਕੀਤਾ। ਪੰਜਾਬ ਦੇ ਹਰ ਇੱਕ ਬੱਚੇ ਨੂੰ, ਹਰ ਨੌਜਵਾਨ ਨੂੰ, ਹਰ ਕਿਸਾਨ ਨੂੰ, ਹਰ ਮਜ਼ਦੂਰ ਨੂੰ ਅਸੀਂ ਨਿਰਾਸ਼ ਕੀਤਾ ਆਪਣੀ ਕਾਰਗੁਜ਼ਾਰੀ ਦੇ ਨਾਲ। ਅਸੀਂ ਬਿਲਕੁਲ ਸਾਡੀ ਲੋਕ ਸਾਡੀ ਸਰਕਾਰ ਬਣਾਉਣਾ ਚਾਹੁੰਦੇ ਸੀ। ਲੋਕ ਅੱਜ ਵੀ ਬਦਲ ਚਾਹੁੰਦੇ ਆ, ਲੋਕ ਅੱਜ ਵੀ ਬਦਲ ਚਾਹੁੰਦੇ ਆ ਜੀ।
ਕੇਜਰੀਵਾਲ ਸਾਹਿਬ ਦੀ ਜੀ, ਕੇਜਰੀਵਾਲ ਸਾਹਿਬ ਦੀ ਮਾਫੀ ਨੇ ਬਹੁਤ ਵੱਡਾ ਪੰਜਾਬੀਆਂ ਨੂੰ ਧੱਕਾ ਪਹੁੰਚਾਇਆ। ਕੀ ਮੰਨਦੇ ਹੋ ਕਿ ਇਹ ਨਹੀਂ ਹੋਣਾ ਚਾਹੀਦਾ ਸੀ?
ਦੇਖੋ, ਇਹ ਇੱਕ ਪਾਰਟੀ ਦਾ ਰਾਜਨੀਤਿਕ ਫੈਸਲਾ ਸੀ, ਇੱਕ ਟੈਕਟੀਕਲ ਫੈਸਲਾ ਸੀ।
ਜੀ
ਕੇਜਰੀਵਾਲ ਜੀ ਨੇ ਜਿਹੜੀ ਗੱਲ ਕਹੀ ਉਹ ਪ੍ਰਤਾਪ ਬਾਜਵੇ ਨੇ ਵੀ ਕਹੀ।
ਜੀ ਜੀ
ਉਹਨਾਂ ਨੇ ਕਿਹਾ ਸੀ ਵੀ ਜਿਹੜੇ ਸੁਖਬੀਰ ਬਾਦਲ ਹੈ ਜਾਂ ਮਜੀਠੀਆ ਹੈਗਾ, ਉਹਨਾਂ ਦੇ ਗਲ 'ਚ ਰੱਸਾ ਪਾ ਕੇ ਖਿੱਚ ਕੇ ਉਹਨਾਂ ਨੂੰ ਥਾਣੇ ਲਿਜਾਊਂਗਾ। ਉਹਨਾਂ ਤੇ ਤਾਂ ਨਹੀਂ, ਉਹ ਮਾਨਹਾਨੀ ਦਾ ਕੇਸ ਨਹੀਂ ਹੋਇਆ, ਨਾ ਕਿਸੇ ਹੋਰ ਤੇ ਹੋਇਆ।
ਜੀ
ਰੋਜ਼ ਤੁਹਾਡੇ ਜਿਹੜੇ ਹੈਗੇ ਅੱਜ ਵੀ ਰਾਹੁਲ ਗਾਂਧੀ ਜਾਂ ਨਿਰਮਲਾ ਸੀਤਾਰਮਨ ਸੈਂਟਰ ਵਿੱਚ ਇੱਕ ਦੂਜੇ ਨੂੰ ਗਾਲ ਮਗਾਲੀ ਹੋ ਰਹੇ ਆ।
ਜੀ
ਇੱਥੋਂ ਤੱਕ ਕਿ ਬਿਕਰਮ ਮਜੀਠੀਆ ਨੇ ਔਰ ਸਿੱਧੂ ਨੇ ਇੱਕ ਦੂਜੇ ਨੂੰ ਗਾਲਾਂ ਕੱਢੀਆਂ।
ਜੀ
ਪਹਿਲਾਂ ਜਿਹੜੇ ਇਹਨਾਂ ਦੇ ਰਾਣਾ ਗੁਰਜੀਤ ਸੀ, ਉਹਨਾਂ ਨੇ ਇੱਕ ਦੂਜੇ ਨੂੰ ਗਾਲਾਂ ਕੱਢੀਆਂ। ਕਦੇ ਇੱਕ ਦੂਜੇ ਤੇ ਕੇਸ ਨਹੀਂ ਕਰਦੇ ਇਹ।
ਜੀ
ਕੇਜਰੀਵਾਲ ਤੇ ਉਹਨਾਂ ਨੇ ਬਹੁਤ ਸਾਰੇ ਕੇਸ ਪਾਤੇ ਸੀ।
ਜੀ।
ਉਹ ਜਾਂ ਤਾਂ ਰੋਜ਼ ਮਾਨਹਾਨੀ ਦੇ ਕੇਸ ਲੜਨ ਤੇ ਜਾਂ ਉਹ ਦਿੱਲੀ ਵੀ ਸਰਕਾਰ ਚਲਾਉਣ। ਤੇ ਪਾਰਟੀ ਦਾ ਇੱਕ ਜਿਹੜਾ ਇਹ ਪਾਰਟੀ ਦਾ ਫੈਸਲਾ ਸੀ, ਕੇਜਰੀਵਾਲ ਦਾ ਫੈਸਲਾ ਸੀ ਵੀ ਸਾਰੇ ਕੇਸਾਂ ਦਾ ਟੈਂਟਾ ਖਤਮ ਕਰੋ।
ਪਰ ਇੱਕ ਗੱਲ ਤੁਸੀਂ ਮੰਨਦੇ ਹੋ ਕਿ ਪੰਜਾਬ ਦੇ ਲੋਕਾਂ ਨੂੰ ਧੱਕਾ ਲੱਗਿਆ? ਉਹ ਨਹੀਂ ਚਾਹੁੰਦੇ ਸੀ ਕਿ ਸਾਡਾ ਲੀਡਰ ਕੇਜਰੀਵਾਲ, ਜਿਹੜੇ ਮੰਨ ਰਹੇ ਸੀ ਕੇਜਰੀਵਾਲ ਨੂੰ ਲੀਡਰ, ਵੀ ਇਹ ਮਜੀਠੀਆ ਤੋਂ ਮਾਫੀ ਮੰਗੇ।
ਉਹ ਇਸ ਕਰਕੇ ਵੀ ਉਹਨਾਂ ਨੇ ਕੋਈ ਕਮਿਊਨੀਕੇਸ਼ਨ ਗੈਪ ਸੀ, ਉਹਨਾਂ ਨੇ ਪੰਜਾਬ ਦੀ ਸ਼ਾਇਦ ਲੀਡਰਸ਼ਿਪ ਨੂੰ ਵੀ ਕੌਨਫੀਡੈਂਸ 'ਚ ਨਹੀਂ ਲਿਆ।
ਜੀ
ਜੇ ਲੋਕਾਂ ਨਾਲ ਸਲਾਹ ਕਰਦੇ, ਦੇਖੋ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ, ਪੰਜਾਬ ਦੇ ਲੋਕ ਮੈਂ ਕਹਿੰਦਾ ਸਾਡੇ ਨਾਲੋਂ ਜ਼ਿਆਦਾ ਮੈਚੁਰ ਹੈ।
ਜੀ
ਉਹ ਸਾਨੂੰ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੀ ਆ, ਜੋ ਮਤਲਬ ਜਿਹੜਾ ਬੰਦਾ ਨੀਵਾਂ ਚੱਲਦਾ ਉਹਨੂੰ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ, ਠੀਕ ਹੈ।
ਜੀ ਜੀ
ਤੇ ਇਸ ਕਰਕੇ ਜੇ ਉਹ ਲੋਕਾਂ ਨੂੰ ਸਮਝਾਉਂਦੇ, ਲੋਕਾਂ ਨਾਲ ਗੱਲ ਕਰਦੇ ਤਾਂ ਦਿੱਕਤ ਨਹੀਂ ਆਣੀ ਸੀ। ਸ਼ਾਇਦ ਉਹ ਕਹਿੰਦੇ ਕਿ ਜਿਹੜਾ ਕਮਿਊਨੀਕੇਸ਼ਨ ਗੈਪ ਹੈ, ਜਿਹੜਾ ਹੋਰ ਵੀ ਲੀਡਰਸ਼ਿਪ ਦਾ ਆਪਸ 'ਚ ਕਮਿਊਨੀਕੇਸ਼ਨ ਗੈਪ ਹੈ, ਉਹਦੇ ਕਰਕੇ ਇਹ ਤੁਸੀਂ ਕਹਿ ਲਓ ਵੀ ਬਹੁਤ ਵੱਡੀ ਗੱਲ ਬਣ ਗਈ ਇਹ। ਅਦਰਵਾਈਜ਼ ਜਿਹੜਾ ਸੀਗਾ ਇਹਦੇ ਵਿੱਚ ਸਮਝਦਾਰੀ ਵੀ ਸੀ ਕਿ ਤੁਸੀਂ ਆਪਣਾ ਇਹ ਜਿਹੜੇ ਇਸ ਤਰ੍ਹਾਂ ਦੇ ਕੇਸ ਆ ਉਹਨਾਂ ਨੂੰ ਖਤਮ ਕਰੋ ਔਰ ਆਪਣਾ ਲੋਕਾਂ ਨੂੰ ਅੱਛੀ ਗਵਰਨੈਂਸ ਦਿਓ, ਉਹਨਾਂ ਨੂੰ ਬਿਜਲੀ ਪਾਣੀ ਦਿਓ, ਉਹਨਾਂ ਨੂੰ ਸਿਹਤ ਸਹੂਲਤਾਂ ਦਿਓ, ਉਹਨਾਂ ਨੂੰ ਬੱਚਿਆਂ ਨੂੰ ਪੜ੍ਹਨ ਦਾ ਮੌਕਾ ਦਿਓ, ਰੁਜ਼ਗਾਰ ਦਿਓ। ਤੇ ਉਹ ਦਿੱਲੀ ਦੇ ਵਿੱਚ ਉਹਦਾ ਬਹੁਤ ਅੱਛਾ ਇੰਪੈਕਟ ਵੀ ਆ। ਅਸੀਂ ਉਹ ਸਾਰਾ ਕੰਮ ਇੱਥੇ ਵੀ ਕਰਨਾ ਚਾਹੁੰਦੇ ਹਾਂ। ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹ ਵਾਲਾ ਮੈਂਡੇਟ ਲੈ ਕੇ ਜਾਓ, ਜਿਹੜੀ ਇਹਨਾਂ ਦੀ ਜਿਹੜੀ ਧਰਮ ਦੀ ਰਾਜਨੀਤੀ ਆ ਉਸ ਰੱਟ ਚੋਂ ਪੰਜਾਬ ਨੂੰ ਬਾਹਰ ਕੱਢੋ। ਇਹਨਾਂ ਨੇ ਕੀਤਾ ਕੀ ਆ ਜੀ? ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਨ ਦਾ ਕਾਰਨ ਕੀ ਹੈ? ਜਿਹੜੀਆਂ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਹੈਗੀਆਂ, ਰਵਾਇਤੀ ਪਾਰਟੀਆਂ ਹੈਗੀਆਂ, ਇਹਨਾਂ ਨੇ ਧਰਮ ਦਾ ਤੇ ਪੁਲਿਸ ਦਾ ਸਿਆਸੀਕਰਨ ਕੀਤਾ ਤੇ ਜਿਹੜੀ ਸਿਆਸਤ ਹੈ ਉਹਦਾ ਅਪਰਾਧੀਕਰਨ ਕੀਤਾ ਇਹਨਾਂ ਨੇ।
ਜੀ ਜੀ
ਤੁਸੀਂ ਅੱਜ ਦੇਖੋਗੇ, ਚਾਹੇ ਬੀਜੇਪੀ ਲੈ ਲਓ, ਕਾਂਗਰਸ ਲੈ ਲਓ, ਇਹਨਾਂ ਦੇ ਈਵਨ 40-50% ਜਿਹੜੇ ਐਮਪੀ ਆ, ਜਾਂ ਉਹਨਾਂ ਨੇ ਕਿਸੇ ਨੇ ਰੇਪ ਕੀਤਾ ਹੋਇਆ, ਕਿਸੇ ਨੇ ਮਰਡਰ ਕੀਤਾ ਹੋਇਆ, ਇਹੋ ਜਿਹੇ ਕ੍ਰਿਮੀਨਲ ਆ ਗਏ ਰਾਜਨੀਤੀ ਦੇ ਵਿੱਚ। ਸੋ ਜਿਹੜਾ ਰਾਜਨੀਤੀ ਦਾ ਅਪਰਾਧੀਕਰਨ ਹੈ ਔਰ ਜਿਹੜਾ ਧਰਮ ਦਾ ਔਰ ਜਿਹੜਾ ਆਪਣਾ ਪੁਲਿਸ ਦਾ ਜਿਹੜਾ ਸਿਆਸੀਕਰਨ ਹੈ, ਉਹਦੇ ਕਰਕੇ ਸਾਰੇ ਦੁਖਾਂਤ ਹੈ। ਆਮ ਆਦਮੀ ਪਾਰਟੀ ਇਹ ਤੋੜਨ ਆਈ ਆ, ਇਸ ਤੋਂ ਬਾਹਰ ਕੱਢਣ ਆਈ ਆ, ਸਾਰੇ ਦੁਖਾਂਤਾਂ ਤੋਂ ਬਾਹਰ ਕੱਢਣ ਆਈ ਆ ਆਮ ਆਦਮੀ ਪਾਰਟੀ ਪੰਜਾਬ।
ਜੀ। ਡਾਕਟਰ ਸਾਹਿਬ, ਇੱਕ ਹੋਰ ਇਲਜ਼ਾਮ ਲੱਗਦਾ ਹੈ ਕੇਜਰੀਵਾਲ ਸਾਹਿਬ ਤੇ ਵੀ ਲੱਗਦਾ ਕਿ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਲੀਡਰ ਉੱਪਰ ਉੱਠਣ ਲੱਗਦਾ ਤੇ ਉੱਪਰੋਂ ਇੱਕ ਹੁਕਮ ਆ ਜਾਂਦਾ ਤੇ ਉਸ ਨੂੰ ਪਾਸੇ ਕਰ ਦਿੱਤਾ ਜਾਂਦਾ, ਕਿ ਇੱਕ ਤਾਨਾਸ਼ਾਹੀ ਵਾਲਾ ਰਵੱਈਆ ਦਿੱਲੀ ਸਰਕਾਰ ਦੇ ਵਿੱਚ ਬੈਠੇ ਕੇਜਰੀਵਾਲ ਵੱਲੋਂ ਅਪਣਾਇਆ ਜਾਂਦਾ, ਵੀ ਇਸ ਕਰਕੇ ਉਹ ਨਹੀਂ ਚਾਹੁੰਦੇ ਵੀ ਕੋਈ ਪੰਜਾਬ ਦੇ ਵਿੱਚ ਉੱਠ ਕੇ ਆਵੇ ਤੇ ਪੰਜਾਬ ਨੂੰ ਲੀਡ ਕਰੇ, ਸਾਡਾ ਹੁਕਮ ਹੀ ਦਿੱਲੀ ਤੋਂ ਬੈਠ ਕੇ ਚੱਲਣਾ ਚਾਹੀਦਾ। ਕੀ ਲੱਗਦਾ ਤੁਹਾਨੂੰ?
ਨਹੀਂ, ਮੇਰਾ ਖਿਆਲ ਬੜਾ ਆਸਾਨ ਹੁੰਦਾ ਜੀ, ਆਪਣੀ ਜਿਹੜੀ ਤੁਹਾਡੀ ਆਪਣੀ ਮੇਰੀ ਗਲਤੀ ਹੈ ਮੈਂ ਕਿਸੇ ਦੇ ਹੋਰ ਸਿਰ ਪਾ ਦਾਂ।
ਜੀ
ਜੇ ਮੈਂ ਫੇਲਰ ਹੋ ਗਿਆ, ਆਪਣੇ ਫੇਲਰ ਦਾ ਜਿਹੜਾ ਮੈਂ ਜਿਹੜਾ ਹੈਗਾ ਉਹ ਕਿਸੇ ਹੋਰ ਨੂੰ ਇਨਾਮ ਦੇ ਦਾਂ।
ਜੀ
ਕੇਜਰੀਵਾਲ ਨੇ ਪੰਜਾਬ ਦੇ ਵਿੱਚ ਜਦੋਂ ਆਪਾਂ ਇਲੈਕਸ਼ਨ, ਜਦੋਂ ਆਪਾਂ ਵਿਰੋਧੀ ਧਿਰ ਬਣ ਗਏ, ਉਹਨਾਂ ਨੇ ਤਿੰਨ ਬੰਦੇ, ਇੱਕ ਆਪਣੇ ਸ਼੍ਰੀ ਭਗਵੰਤ ਮਾਨ ਜੀ, ਸੁਖਪਾਲ ਖਹਿਰਾ ਔਰ ਰਮਨ ਅਰੋੜਾ, ਤਿੰਨਾਂ ਦੀ ਕਮੇਟੀ ਬਣਾਤੀ ਵੀ ਜੋ ਤੁਸੀਂ ਫੈਸਲਾ ਕਰੋਗੇ ਫਾਈਨਲ ਹੋਏਗਾ।
ਜੀ ਜੀ
ਹੁਣ ਇਹ ਤਿੰਨਾਂ ਬੰਦਿਆਂ ਦਾ ਦਾਇਤਵ ਸੀਗਾ ਕਿ ਉਹਨਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਸੀ, ਉਹ ਇੱਕ ਦੂਜੇ ਦੇ ਨਾਲ ਵੀ ਨਹੀਂ ਚੱਲੇ।
ਜੀ ਜੀ
ਪੰਜਾਬ ਦੇ ਲੋਕ ਅੱਜ ਵੀ ਕਹਿੰਦੇ ਆ ਵੀ ਤੁਸੀਂ ਲੀਡਰ ਇਕੱਠੇ ਹੋ ਜਾਓ, ਅਸੀਂ ਇਕੱਠੇ ਹੀ ਆ।
ਜੀ
ਹੁਣ ਉਹਨਾਂ ਨੇ ਕੋਰ ਕਮੇਟੀ ਬਣਾਤੀ ਜਿਹਦੇ ਬੁੱਧ ਰਾਮ ਜੀ ਚੇਅਰਮੈਨ ਹੈ, ਹਰਪਾਲ ਚੀਮਾ ਜੀ ਆ ਔਰ ਭਗਵੰਤ ਮਾਨ ਹੈ। ਸੋ ਹੁਣ ਇਹਨਾਂ ਤਿੰਨਾਂ ਬੰਦਿਆਂ ਦਾ ਫਰਜ਼ ਬਣਦਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ।
ਜੀ
ਤੁਸੀਂ ਆਪ ਤਾਂ ਨਾਲ ਲੈ ਕੇ ਚੱਲਦੇ ਨਹੀਂ ਹੋ।
ਜੀ
ਇਹ ਹੁਣ ਇਹ ਜਿਹੜਾ ਸਾਰੀ ਜ਼ਿੰਮੇਵਾਰੀ ਹੈ ਕਿ ਭਗਵੰਤ ਮਾਨ ਹੈ ਵੀ ਉਹ ਸਾਰੇ ਲੀਡਰਾਂ ਨੂੰ ਨਾਲ ਲੈ ਕੇ ਚੱਲੇ।
ਜੀ
ਜਦੋਂ ਉਹਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਪਾਰਟੀ ਦਾ ਪ੍ਰਧਾਨ ਆ ਉਹ, ਮਤਲਬ ਆਪਣੀ ਸਾਰਿਆਂ ਨੂੰ ਨਾਲ ਲੈ ਕੇ ਚੱਲੇ।
ਜੀ
ਤੇ ਜੇ ਉਹ ਨਹੀਂ ਨਾਲ ਲੈ ਕੇ ਚੱਲੇਗਾ, ਬਾਅਦ 'ਚ ਤੁਸੀਂ ਕੇਜਰੀਵਾਲ ਨੂੰ ਬਲੇਮ ਕਰੀ ਚੱਲੋ, ਮਨੀਸ਼ ਸਿਸੋਦੀਆ ਨੂੰ ਬਲੇਮ ਕਰੀ ਚੱਲੋ, ਉਹ ਗੱਲ ਨਹੀਂ ਬਣਦੀ। ਜੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ ਤੁਸੀਂ ਨਿਭਾਓ ਉਹਨੂੰ ਮੰਨ ਲਓ ਨਾ, ਜੇ ਨਹੀਂ ਨਿਭਾਉਣੀ ਕਿਸੇ ਹੋਰ ਨੂੰ ਦੇ ਦਿਓ, ਫਿਰ ਕੋਈ ਹੋਰ ਨਿਭਾ ਲੇਗਾ।
ਜੀ। ਭਗਵੰਤ ਮਾਨ ਤੇ ਵੀ ਇੱਕ ਇਲਜ਼ਾਮ ਲੱਗਦਾ ਕਿ ਉਹ ਜਾਣਬੁੱਝ ਕੇ ਕਿਸੇ ਨੂੰ ਅੱਗੇ ਨਹੀਂ ਆਉਣ ਦਿੰਦੇ, ਵੀ ਭਗਵੰਤ ਮਾਨ ਵੀ ਜੇ ਇਨ ਫਿਊਚਰ ਜੇ ਕਦੇ ਆਮ ਆਦਮੀ ਪਾਰਟੀ ਫੇਰ ਪਾਵਰ ਚਾਹੁੰਦੇ, ਉਹਨਾਂ ਨੂੰ ਲੱਗਦਾ ਕਿ ਮੈਂ ਸੀਐਮ ਬਣੂੰਗਾ।
ਦੇਖੋ, ਇੱਕ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ ਕਿ ਯੂਨਿਟੀ is strength.
ਆਪਾਂ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਹੈਗੀਆਂ, ਜਿਵੇਂ ਤੁਸੀਂ ਦੇਖ ਲਓ ਵੀ ਇਹਨਾਂ ਦਾ ਰਾਜਸਥਾਨ ਦੇ ਵਿੱਚ ਇਹਨਾਂ ਦੀ ਮਤਲਬ ਪਿਛਲੀ ਵਾਰੀ ਜੋ ਹਾਲ ਹੋਇਆ ਸੀਗਾ ਕਿ ਸਾਰੀਆਂ ਦੀਆਂ ਸਾਰੀਆਂ ਇਹ ਜਿਹੜੀਆਂ ਪਾਰਲੀਮੈਂਟ ਦੀਆਂ ਸੀਟਾਂ ਹਾਰ ਗਏ।
ਜੀ।
ਇਸ ਵਾਰੀ ਸਚਿਨ ਪਾਇਲਟ ਤੇ ਉਹਨਾਂ ਦੇ ਜਿਹੜੇ ਅਸ਼ੋਕ ਗਹਿਲੋਤ ਸੀਗੇ, ਉਹਨਾਂ ਨੇ ਮਿਲ ਕੇ ਕੰਮ ਕੀਤਾ। ਇਲੈਕਸ਼ਨ ਤੱਕ ਇਹਨਾਂ ਨੇ ਚੂੰ ਨਹੀਂ ਕੀਤੀ, ਬਾਅਦ ਵਿੱਚ ਲੜਾਈ ਕੀਤੀ ਆ ਉਹਨਾਂ ਨੇ।
ਜੀ।
ਉਹਨੇ ਕਿਹਾ ਮੁੱਖ ਮੰਤਰੀ ਮੈਨੂੰ ਬਣਾਓ, ਪ੍ਰਧਾਨ ਮੈਂ ਆ, ਲੇਕਿਨ ਪਹਿਲਾਂ ਲੜਾਈ ਨਹੀਂ ਕੀਤੀ ਉਹਨਾਂ ਨੇ।
ਜੀ। ਜੀ।
ਸੋ ਇਸ ਕਰਕੇ ਘੱਟੋ ਘੱਟ ਜਿਹੜੇ ਸਾਡੇ ਲੀਡਰ ਆ, ਇਹਨਾਂ ਨੂੰ ਵੀ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ ਕਿ ਪਹਿਲਾਂ ਤੁਸੀਂ ਪੰਜਾਬ ਸਰਕਾਰ ਤਾਂ ਬਣਾ ਲਓ, ਬਾਅਦ 'ਚ ਫੈਸਲਾ ਕਰ ਲਾਂਗੇ ਮੁੱਖ ਮੰਤਰੀ ਕੌਣ ਬਣੇਗਾ। ਸਾਰੇ ਜੇ ਹੁਣ 10 ਬੰਦੇ ਆ, ਜੇ 10 ਬੰਦੇ ਕਹਿਣਗੇ ਮੈਂ ਹੀ ਮੁੱਖ ਮੰਤਰੀ ਬਣਨਾ, ਫਿਰ ਤਾਂ ਗੱਲ ਨਹੀਂ ਚੱਲੇਗੀ। ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਜਿਹੜੀ ਲੀਡਰਸ਼ਿਪ ਹੈ, ਜਿਹੜੀ ਜਿਹਨੂੰ ਜ਼ਿੰਮੇਵਾਰੀ ਮਿਲੀ ਹੈ, ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਜ਼ਿੰਮੇਵਾਰੀ ਉਹਦੀ ਹੈ ਜੀ। ਜੇ ਕਿਸੇ ਨੂੰ ਐਮਐਲਏ ਦੀ ਟਿਕਟ ਮਿਲ ਗਈ, ਉਹਨੇ ਦੇਖਣਾ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਨਾਰਾਜ਼ ਵਲੰਟੀਅਰ ਉਹਨਾਂ ਦੇ ਘਰ ਜਾਵੇ, ਉਹਨਾਂ ਦੇ ਪੈਰੀਂ ਹੱਥ ਲਾਵੇ, ਉਹਨਾਂ ਨੂੰ ਉਹਨਾਂ ਦੀ ਬੇਨਤੀ ਕਰੇ, NRIs ਨਾਲ ਕੰਟੈਕਟ ਕਰੇ, ਉਹਨਾਂ ਨੂੰ ਕਹੇ, ਉਹਨਾਂ ਨਾਲ ਵਾਅਦਾ ਕਰੇ ਔਰ ਆਪਣਾ ਕੰਮ ਅੱਛਾ ਕਰੇ, ਆਪਣਾ ਅੱਛਾ ਕੰਮ ਕਰਕੇ ਦਿਖਾਵੇ ਤੇ ਲੋਕ ਤੁਹਾਡੇ ਨਾਲ ਚੱਲਣਗੇ।
ਜੀ, ਜੀ। ਡਾਕਟਰ ਸਾਹਿਬ, ਕੀ ਤੁਹਾਨੂੰ ਅਗਰ ਮੇਨ ਤਿੰਨ ਗਲਤੀਆਂ ਦੀ ਗੱਲ ਕਰੀਏ ਜੋ ਆਮ ਆਦਮੀ ਪਾਰਟੀ ਤੋਂ ਹੋਈਆਂ ਨੇ, ਕਿਹੜੀਆਂ ਤਿੰਨ ਗਲਤੀਆਂ? ਇੱਕ ਤਾਂ ਲੀਡਰਸ਼ਿਪ ਦੀ ਸਭ ਤੋਂ ਸਾਹਮਣੇ ਆ ਰਹੀ ਹੈ ਕਿ ਲੀਡਰਸ਼ਿਪ ਆਪਣੇ ਆਪ ਨੂੰ ਇਕੱਠਾ ਨਹੀਂ ਰੱਖ ਪਾਈ, ਜਿਸ ਕਾਰਨ ਲੋਕਾਂ ਨੂੰ ਕਹਿ ਲਓ ਕਿ ਬਹੁਤ ਲੋਕਾਂ ਦਾ ਮਨ ਟੁੱਟ ਗਿਆ ਪਾਰਟੀ ਨਾਲ।
ਹਾਂ, ਇੱਕ ਤਾਂ ਚਲੋ ਆਪਾਂ ਲੀਡਰਸ਼ਿਪ ਤਾਂ ਸਾਰਿਆਂ ਦੇ ਸਾਹਮਣੇ ਆ। ਦੂਜਾ ਇਹ ਸੀਗਾ ਵੀ ਜਿਹੜੇ ਰਵਾਇਤੀ ਪਾਰਟੀਆਂ ਦੇ ਵਿੱਚ ਤੁਸੀਂ ਲੋੜ ਤੋਂ ਵੱਧ ਬੰਦਿਆਂ ਨੂੰ ਮਤਲਬ ਥੋਕ ਦੇ ਵਿੱਚ ਤੁਸੀਂ ਲੈ ਲਿਆ ਮੰਨੋ ਨਾ ਜੀ।
ਜੀ।
ਲੋਕ ਸਾਨੂੰ ਕਹਿੰਦੇ ਸੀ, ਜਿਵੇਂ ਪਟਿਆਲੇ ਵਿੱਚ ਵੀ ਸੀਗਾ, ਕਿ ਇਹਨਾਂ ਨਾਲ ਤਾਂ ਲੜਨ ਆਏ ਸੀ ਤੇ ਤੁਸੀਂ ਇਹਨਾਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਤਾ।
ਜੀ, ਬਿਲਕੁਲ।
ਜਿਹੜੀ ਰਵਾਇਤੀ ਪਾਰਟੀਆਂ ਤੋਂ ਬਹੁਤ ਜ਼ਿਆਦਾ ਬੰਦਿਆਂ ਨੂੰ ਲੈ ਲੈਣਾ, ਲੋਕ ਨਵੇਂ ਚਿਹਰੇ ਦੇਖਣੇ ਚਾਹੁੰਦੇ ਸੀ, ਨਵੀਂ ਕਿਸਮ ਦੀ ਰਾਜਨੀਤੀ ਦੇਖਣਾ ਚਾਹੁੰਦੇ ਸੀ ਮਤਲਬ।
ਜੀ।
ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਮਤਲਬ ਜਿਹੜੀ ਤੁਸੀਂ ਕਹਿ ਲਓ ਵੀ ਜਿਹੜੀ ਕੋਆਰਡੀਨੇਸ਼ਨ ਦੀ ਜਿਹੜੀ ਘਾਟ ਸੀ, communication gap between the centre and the state body, state body and the district body, district body and the volunteers।
ਜੀ।
ਤੇ ਕਿਤੇ ਨਾ ਕਿਤੇ ਜਿਹੜਾ ਆਪਣਾ ਤੁਹਾਡਾ ਜਿਹੜਾ ਜਥੇਬੰਦਕ ਢਾਂਚਾ ਹੈਗਾ, ਜਿੰਨੀ ਦੇਰ ਤੁਸੀਂ ਆਪਣੇ ਜਿਹੜੇ ਤੁਹਾਡੇ ਨਿਸ਼ਕਾਮ ਸੇਵਾ ਕਰਨ ਵਾਲੇ ਵਲੰਟੀਅਰ ਆ, ਜਿਹੜੇ ਆਪਣੇ ਘਰੋਂ ਰੋਟੀ ਖਾ ਕੇ, ਆਪਣੇ ਘਰੋਂ ਤੇਲ ਪਵਾ ਕੇ ਪਾਰਟੀ ਦਾ ਕੰਮ ਕਰਦੇ, ਜਿੰਨੀ ਦੇਰ ਤੁਸੀਂ ਉਹਨਾਂ ਨੂੰ ਬਣਦਾ ਸਨਮਾਨ ਨਹੀਂ ਦਿਓਗੇ, ਤਾਂ ਇਹ ਕਿਉਂਕਿ ਜਿਹੜੀ ਇਹ ਲੜਾਈ ਆ, ਜਿਹੜੀਆਂ ਰਵਾਇਤੀ ਪਾਰਟੀਆਂ ਹੈਗੀਆਂ, ਇਹ ਪੈਸੇ ਦੇ ਜ਼ੋਰ ਤੇ, ਨਸ਼ਿਆਂ ਦੇ ਜ਼ੋਰ ਤੇ, ਗੁੰਡਾਗਰਦੀ ਦੇ ਜ਼ੋਰ ਤੇ, ਸਰਕਾਰੀ ਮਸ਼ੀਨਰੀ ਦੇ ਜ਼ੋਰ ਤੇ ਜਿੱਤਦੇ ਆ।
ਜੀ। ਜੀ।
ਸਾਡੇ ਕੋਲੇ ਸਿਰਫ ਤੇ ਸਿਰਫ ਸਾਡਾ ਵਲੰਟੀਅਰ ਹੈ, ਸਾਡੇ ਸਪੋਰਟਰ ਆ, ਜਿਹੜੇ NRI ਭਰਾ ਆ, ਉਹ ਹੈਗੇ ਆ। ਤੇ ਜੇ ਤੁਸੀਂ ਉਹਨਾਂ ਦਾ ਜਨੂੰਨ ਹੀ ਖਤਮ ਕਰਤਾ, ਤੁਹਾਡੇ ਪੱਲੇ ਕੁਝ ਨਹੀਂ ਰਹਿਣਾ ਮੰਨ ਲਓ ਨਾ। ਤੇ ਇਹ ਕਿਤੇ ਨਾ ਕਿਤੇ ਜਿਹੜਾ ਅਸੀਂ ਕਿਤੇ ਨਾ ਕਿਤੇ ਆਪਣੇ ਵਲੰਟੀਅਰ ਦਾ ਜਨੂੰਨ ਜਿਹੜਾ ਸੀਗਾ, ਉਹਨੂੰ ਬਹੁਤ ਢਾਹ ਲੱਗੀ ਸਾਡੇ, ਉਹਨੂੰ ਬਹੁਤ ਅਸੀਂ ਖਤਮ ਕੀਤਾ।
ਜੀ।
ਸਾਨੂੰ ਆਪਣੇ ਵਲੰਟੀਅਰ ਦੀ ਸਾਰ ਲੈਣੀ ਚਾਹੀਦੀ ਹੈ। ਸਾਡੇ ਮੈਜੋਰਟੀ ਕੈਂਡੀਡੇਟ ਜੋ ਅਸੀਂ ਕਹਿੰਦੇ ਸੀ, ਉਹ ਬੇਦਾਗ ਹੋਣੇ ਚਾਹੀਦੇ ਆ ਔਰ ਸਾਡੇ ਵਲੰਟੀਅਰਸ ਦੇ ਵਿੱਚੋਂ ਹੋਣੇ ਚਾਹੀਦੇ ਆ, ਨਵੇਂ ਚਿਹਰੇ ਹੋਣੇ ਚਾਹੀਦੇ ਆ, ਜਿਹੜੇ ਰਾਜਨੀਤੀ ਬਦਲਣਾ ਚਾਹੁੰਦੇ ਆ, ਜਿਹੜੇ ਐਕਚੁਅਲੀ ਇਨਕਲਾਬੀ ਆ। ਹਾਂ, ਥੋੜਾ ਮੋਟਾ ਤੁਸੀਂ ਮਿਕਸ ਕਰ ਸਕਦੇ ਹੋ। ਸੋਨੇ ਦੇ ਵਿੱਚ ਜਿਹੜਾ 24 ਕੈਰਟ ਹੁੰਦਾ, ਉਹਦੇ 'ਚ 2% ਤਾਂਬਾ ਪਾਇਆ ਜਾਂਦਾ, ਤੇ ਜੇ ਤੁਸੀਂ ਤਾਂਬਾ 20% ਪਾ ਦੋਗੇ, ਫਿਰ ਗਹਿਣਾ ਨਹੀਂ ਬਣ ਸਕਦਾ।
ਜੀ,
ਜੇ ਨਹੀਂ ਪਾਓਗੇ ਤਾਂ ਵੀ ਨਹੀਂ ਬਣਦਾ।
ਬਿਲਕੁਲ। ਜੀ।
ਇਹ ਵੀ ਮੈਂ ਗੱਲ ਮੰਨਦਾ। ਕੁਛ ਇੱਕ ਅਖਤਿਆਰ ਜਿਹੜੇ ਹੁੰਦੇ ਆ, ਇਹ ਕੁਛ ਇੱਕ ਜਿਹੜੀਆਂ ਪਾਵਰਸ ਹੈਗੀਆਂ, ਇੱਕ ਹਾਇਰਾਰਕੀ ਨਹੀਂ ਬਣਾਈ ਇਹਨਾਂ ਨੇ। ਇੱਕ ਹਾਇਰਾਰਕੀ ਬਣਾਉਣੀ ਪਏਗੀ, ਨੈਸ਼ਨਲ ਲੈਵਲ ਦਾ ਕੀ ਕੰਮ ਕਰਨਾ, ਸਟੇਟ ਨੇ ਕੀ ਕਰਨਾ, ਜ਼ਿਲ੍ਹੇ ਨੇ ਕੀ ਕਰਨਾ, ਜਿਹੜਾ ਪਿੰਡ ਦਾ ਬੰਦਾ ਹੈ ਉਹਦਾ ਕਿਵੇਂ ਇੱਜ਼ਤ ਮਾਣ ਹੋਊਗਾ, ਉਹਦੀ ਇਨਪੁਟ ਕਿਵੇਂ ਲੈਣੀ ਹੈ। ਇਹ ਜਿੰਨੀ ਦੇਰ ਤੁਸੀਂ ਮੈਕੈਨਿਜ਼ਮ, ਇੱਕ ਹਾਇਰਾਰਕੀ ਨਹੀਂ ਬਣਾਓਗੇ, ਉਨੀ ਦੇਰ ਕਿਓਸ ਹੀ ਰਹੇਗਾ।
ਆਈ ਵਾਰੀ ਵੇਵ ਨਹੀਂ ਚੱਲਦੀ ਹੁੰਦੀ, ਮਤਲਬ 14 'ਚ ਵੇਵ ਚੱਲੀ ਸੀ।
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਇੱਕ ਦਿੱਲੀ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕੇਜਰੀਵਾਲ ਦਾ ਇੱਕ ਗਰੁੱਪ ਮੰਨਿਆ ਜਾਂਦਾ, ਕਿ ਉਹਨਾਂ ਦੀ ਕੋਈ ਅੱਛੀ ਕੋਆਰਡੀਨੇਸ਼ਨ ਪੰਜਾਬੀ ਲੀਡਰਾਂ ਨਾਲ ਬਣ ਹੀ ਨਹੀਂ ਪਾਈ? ਅਕਸਰ ਕਿਹਾ ਜਾਂਦਾ ਕਿ ਸਾਨੂੰ ਉੱਥੋਂ ਹੁਕਮ ਆ ਜਾਂਦਾ ਤੇ ਸਾਨੂੰ ਮੰਨਣਾ ਪੈਂਦਾ, ਉਹ ਪੰਜਾਬ ਨੂੰ ਸਮਝ ਨਹੀਂ ਪਾ ਰਹੇ, ਅਸੀਂ ਪੰਜਾਬ ਦੇ ਅਕੋਰਡਿੰਗ ਚੱਲਣਾ ਚਾਹੁੰਦੇ ਹਾਂ। ਕੀ ਲੱਗਦਾ ਵੀ ਉੱਥੇ ਦੀ ਤੇ ਇੱਥੇ ਦੀ ਲੀਡਰਸ਼ਿਪ ਵਿੱਚ ਕਦੇ ਬੌਂਡਿੰਗ ਬਣ ਹੀ ਨਹੀਂ ਪਾਈ, ਸ਼ਾਇਦ ਉਹਦੇ ਕਰਕੇ ਇਹ ਜਿਹੜਾ ਬਖੇੜਾ ਅੱਜ ਖੜਾ ਹੋਇਆ ਵਾ?
ਦੇਖੋ, ਅਰਵਿੰਦ ਕੇਜਰੀਵਾਲ ਤੁਹਾਡੇ ਮੇਰੇ ਤਰ੍ਹਾਂ ਇੱਕ ਇਨਸਾਨ ਹੈ ਉਹਦੀਆਂ ਇੱਕ ਲਿਮੀਟੇਸ਼ਨ ਹੈ।
ਜੀ।
ਉਹ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਹੈ ਬਹੁਤ ਵਧੀਆ ਚਲਾ ਰਹੇ ਆ, ਪੂਰੀ ਪ੍ਰਸ਼ੰਸਾ ਹੋ ਰਹੀ ਪੂਰੀ ਦੁਨੀਆ ਵਿੱਚ ਉਹਦੀ।
ਜੀ।
ਉਹ ਪੰਜਾਬ ਦੀ ਲੀਡਰਸ਼ਿਪ ਨੂੰ ਹਰ ਮਹੀਨੇ ਬੁਲਾ ਕੇ ਖਾਣਾ ਵੀ ਖਵਾਉਂਦੇ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦੇ ਆ।
ਜੀ।
ਤੇ ਮੈਨੂੰ ਲੱਗਦਾ ਵੀ ਜਿਹੜੀ ਜ਼ਿਆਦਾ ਕਮੀ ਹੈ, ਜਿਹੜੀ 80% ਹੈ, ਉਹ ਪੰਜਾਬ ਦੀ ਲੀਡਰਸ਼ਿਪ 'ਚ ਆ। ਆਪਾਂ ਐਵੇਂ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ, ਅਰਵਿੰਦ ਕੇਜਰੀਵਾਲ ਦਾ ਜਿਹੜਾ ਸਮਾਂ ਹੈਗਾ ਬਹੁਤ ਕੀਮਤੀ ਹੈ, ਸਾਨੂੰ ਸੋਚ ਸਮਝ ਕੇ ਉਹਨੂੰ ਬੁਲਾਉਣਾ ਚਾਹੀਦਾ, ਸੋਚ ਸਮਝ ਕੇ ਉਹਦਾ ਸਮਾਂ ਲੈਣਾ ਚਾਹੀਦਾ।
ਜੀ। ਜੀ।
ਸਾਡੇ ਵਾਸਤੇ ਜ਼ਰੂਰੀ ਆ ਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਛਾ ਕੰਮ ਕਰੇ ਤਾਂ ਕਿ ਅਸੀਂ ਲੋਕਾਂ ਵਿੱਚੋਂ ਮੈਸੇਜ ਲੈ ਕੇ ਜਾਈਏ।
ਜੀ।
ਸਾਡੇ ਵਾਸਤੇ ਇਹ ਜ਼ਰੂਰੀ ਆ ਕਿ ਜਿਹੜੀ ਸਾਡੀ 2020 ਦੇ ਵਿੱਚ ਦਿੱਲੀ ਦੇ ਸਰਕਾਰ ਰਿਪੀਟ ਹੋਵੇ।
ਜੀ।
ਜੇ ਦਿੱਲੀ ਦੇ ਵਿੱਚ ਸਾਡੀ ਸਰਕਾਰ ਰਿਪੀਟ ਹੋਏਗੀ ਤਾਂ ਪੰਜਾਬ ਨੂੰ ਮੌਕਾ ਮਿਲੇਗਾ।
ਜੀ।
ਇਹ ਗੱਲ ਸਾਨੂੰ ਸਾਫ਼ ਹੋਣੀ ਚਾਹੀਦੀ ਹੈ।
ਜੀ।
ਤੋ ਸਾਡੇ ਵਾਸਤੇ, ਪੰਜਾਬ ਵਾਸਤੇ ਵੀ ਜ਼ਰੂਰੀ ਹੈ ਕਿ ਅਸੀਂ ਦਿੱਲੀ ਵਿੱਚ ਕਾਮਯਾਬ ਹੋਈਏ। ਦਿੱਲੀ ਵਾਲਿਆਂ ਵਾਸਤੇ ਤਾਂ ਹੈ ਹੀ ਹੈ, ਇਸ ਪੂਰੇ ਦੇਸ਼ ਵਾਸਤੇ ਵੀ ਜ਼ਰੂਰੀ ਹੈ।
ਜੀ।
ਇਸ ਵੇਲੇ ਦੇਸ਼ ਇੱਕ ਬਹੁਤ ਹੀ ਵੱਡੀ ਸਮੱਸਿਆ ਚੋਂ ਲੰਘ ਰਿਹਾ।
ਜੀ।
ਜਿਹੜੀ ਬੀਜੇਪੀ ਦੀ ਸਰਕਾਰ ਹੈ, ਜਿੰਨੀਆਂ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਹੈ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ, ਚਾਹੇ ਉਹ ਸੀਬੀਆਈ ਹੈ ਜਾਂ ਜੁਡੀਸ਼ਰੀ ਹੈ ਜਾਂ ਕਲਚਰ ਬਾਡੀਜ਼ ਹੈਗੀਆਂ, they are all under threat.
ਜੀ। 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 ਜੀ।
ਠੀਕ ਹੈ ਜੀ, ਜਿਹੜੇ ਕਮਿਊਨਲ ਫੋਰਸਸ ਹੈਗੇ, they are all under threat. ਇਸ ਵੇਲੇ ਦੇਸ਼ ਨੂੰ ਬਚਾਉਣਾ, ਡੈਮੋਕ੍ਰੇਸੀ ਨੂੰ ਬਚਾਉਣਾ ਤਾਂ ਸਾਨੂੰ ਜਿਹੜੇ ਅਰਵਿੰਦ ਕੇਜਰੀਵਾਲ ਵਰਗੇ ਬੰਦੇ ਆ, ਹੋਰ ਵੀ ਚੰਗੇ ਬੰਦੇ ਆ ਕਿ ਸਾਨੂੰ ਉਹਨਾਂ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਆ। ਸਾਡੇ ਕੋਲ ਇੱਕ ਬਹੁਤ ਅੱਛਾ ਆਈਕਨ ਹੈ ਅਰਵਿੰਦ ਕੇਜਰੀਵਾਲ ਔਰ ਦਿੱਲੀ ਦੀ ਸਰਕਾਰ, ਉਹਨਾਂ ਦਾ ਮਨੀਸ਼ ਸਿਸੋਦੀਆ ਦਾ ਐਜੂਕੇਸ਼ਨ ਮਾਡਲ ਹੈ, ਸਤਿੰਦਰ ਜੀ ਦਾ ਸਾਡੇ ਕੋਲ ਹੈਲਥ ਮਾਡਲ ਹੈ, ਜਿਹੜੇ ਹੋਰ ਜਿੰਨੇ ਹੈਗੇ ਆ ਉਹ ਸਾਨੂੰ ਲੋਕਾਂ ਤੱਕ ਪਹੁੰਚਾਉਣ ਦੀ ਲੋੜ ਹੈ।
ਜੀ।
ਅਸੀਂ ਲੋਕਾਂ ਦੇ ਵਿੱਚ ਜਿਹੜੀ ਸਾਡੇ ਕੋਲ, ਕਿਉਂਕਿ ਸਾਨੂੰ ਜਿਹੜਾ ਮੇਨ ਸਟ੍ਰੀਮ ਮੀਡੀਆ ਹੈਗਾ, ਤੁਸੀਂ ਸਾਡੇ ਭਰਾ ਹੋ, ਸਾਨੂੰ ਸਾਥ ਦਿੰਦੇ ਹੋ, ਜਿਹੜੇ ਮੋਸਟਲੀ ਬੰਦੇ ਸਾਡੇ ਨਾਲ ਹੈ, ਬਟ ਜਿਹੜਾ ਕਾਰਪੋਰੇਟ ਮੀਡੀਆ ਹੈਗਾ ਉਹ ਸਾਡੇ ਨਾਲ ਨਹੀਂ ਹੈ।
ਜੀ।
ਉਹ ਉਹਨਾਂ ਦਾ ਮੀਡੀਆ it's controlled ਬਾਈ ਦਾ ਜਿਹੜੇ ਉਹਨਾਂ ਦੇ ਕਰੋਨੀ ਕੈਪੀਟਲਿਸਟ ਆ, ਉਹਨਾਂ ਨੂੰ ਕੰਟਰੋਲ ਕਰਦੇ ਆ। ਕਿਤੇ ਨਾ ਕਿਤੇ ਸਾਨੂੰ ਲੋਕਾਂ ਤੱਕ ਆਪਣੀ ਜਿਹੜੀ ਗੱਲ ਹੈ ਉਹ ਸਾਨੂੰ ਸਿੱਧੇ ਤੌਰ ਤੇ ਸੋਸ਼ਲ ਮੀਡੀਆ ਯੂਜ਼ ਕਰਕੇ ਜਾਂ ਜਿਹੜਾ ਤੁਹਾਡੇ ਵਰਗਾ ਅੱਛਾ ਮੀਡੀਆ ਹੈਗਾ ਉਹਨਾਂ ਦੇ ਥਰੂ ਪਹੁੰਚਾਉਣੀ ਚਾਹੀਦੀ ਹੈ।
ਪੰਜਾਬ ਦੇ ਵਿੱਚ ਮੌਜੂਦਾ ਹਾਲਾਤ ਆਮ ਆਦਮੀ ਪਾਰਟੀ ਦੇ ਬਹੁਤ ਖਰਾਬ ਨੇ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਇਹੋ ਜਿਹੀ ਕਿਹੜੀ ਚੀਜ਼ ਆ ਜਿਸ ਨੇ ਡਾਕਟਰ ਬਲਵੀਰ ਸਿੰਘ ਨੂੰ ਅਜੇ ਤੱਕ ਆਮ ਆਦਮੀ ਪਾਰਟੀ ਨਾਲ ਜੋੜੇ ਰੱਖਿਆ ਤੇ ਅੱਗੇ ਆਪਣਾ ਕੀ ਵਿਜ਼ਨ ਦੇਖਦੇ ਹੋ ਤੁਸੀਂ ਆਮ ਆਦਮੀ ਪਾਰਟੀ 'ਚ?
ਮੇਰਾ ਖਿਆਲ ਜਦੋਂ ਕੋਈ ਵੀ ਕਿਸਾਨ ਖੁਦਕੁਸ਼ੀ ਕਰਦਾ, ਮੈਂ ਉਹਦੇ ਘਰ ਜਾਂਦਾ। ਜਿਹੜਾ ਮੁੰਡਾ ਹੁੰਦਾ ਉਹ ਖੁਦਕੁਸ਼ੀ ਕਰ ਗਿਆ ਹੁੰਦਾ, ਉੱਥੇ ਬਾਬਾ ਹੁੰਦਾ, ਉਹਦਾ ਅੱਗੇ ਪੋਤਾ ਜਾਂ ਪੋਤੀ ਹੁੰਦੇ ਆ ਔਰ ਉਹਦੀ ਇੱਕ ਵਿਧਵਾ ਹੁੰਦੀ ਆ। ਮੇਰੇ ਕੋਲੇ ਕੋਈ ਅਲਫਾਜ਼ ਨਹੀਂ ਹੁੰਦਾ। ਜਦੋਂ ਮੈਂ ਉੱਥੇ ਜਾਂਦਾ, ਮੈਂ ਕਹਿੰਦਾ ਵੀ ਇਹ ਹਾਲਾਤ ਬਦਲਨੇ ਆ ਔਰ ਮੈਂ ਬਦਲੂੰਗਾ। ਜਦੋਂ ਮੈਂ ਕਿਸੇ ਨੌਜਵਾਨ ਜਿਹੜੇ ਡਰੱਗ ਓਵਰਡੋਜ਼ ਨਾਲ ਜਿਹਦੀ ਮੌਤ ਹੋਈ ਹੁੰਦੀ, ਮੈਂ ਉਹਦੇ ਘਰ ਜਾਂਦਾ, ਮੈਂ ਉਹਦੀ ਵਿਧਵਾ ਨੂੰ, ਉਹਦੇ ਬੱਚਿਆਂ ਨੂੰ ਦੇਖਦਾ ਔਰ ਅਕਸਰ ਉਹ ਉਹਨਾਂ ਨੂੰ ਕਾਲਾ ਪੀਲੀਆ ਜਾਂ ਹੋਰ ਕੋਈ ਇਸ ਤਰ੍ਹਾਂ ਦੀ ਅਲਾਮਤ ਵੀ ਦੇ ਗਿਆ ਹੁੰਦਾ ਔਰ ਕਰਜ਼ਾਈ ਹੁੰਦੇ ਆ, ਉਹਨਾਂ ਦੇ ਘਰ ਕੜੀਆਂ ਵਿਕੀਆਂ ਹੁੰਦੀਆਂ, ਤੇ ਮੈਨੂੰ ਲੱਗਦਾ ਮੈਨੂੰ ਮੋਟੀਵੇਸ਼ਨ ਹੁੰਦੀ ਆ, ਉਹ ਲੋਕ ਮੈਨੂੰ ਸੌਣ ਨਹੀਂ ਦਿੰਦੇ। ਤੇ ਜਦੋਂ ਮੈਂ ਆਪਣੀ ਲੀਡਰਸ਼ਿਪ ਨੂੰ ਦੇਖਦਾ ਤਾਂ ਮੈਨੂੰ ਕਈ ਵਾਰੀ ਲੱਗਦਾ ਕਿ ਮੈਂ ਕਿੱਥੇ ਝੱਕ ਮਾਰ ਰਿਹਾ, ਮੈਂ ਕਿਹੋ ਜਿਹੇ ਬੰਦਿਆਂ 'ਚ ਕੰਮ ਕਰ ਰਿਹਾ। ਮੈਨੂੰ ਵੀ ਨਿਰਾਸ਼ਾ ਹੁੰਦੀ ਆਪਣੀ ਲੀਡਰਸ਼ਿਪ ਤੋਂ।
ਲੇਕਿਨ ਮੈਂ ਉਹਦਾ ਪਾਰਟ ਹੈ, ਮੈਂ ਉਹਨੂੰ ਕੋਸ਼ਿਸ਼ ਕਰਦਾ ਕਿ ਮੈਂ ਉਹਦੇ ਵਿੱਚ ਜਿਹੜੀ ਜਿਹੜੀ ਇੱਕ ਸੇਨ ਐਡਵਾਈਜ਼ ਉਹਨਾਂ ਨੂੰ ਦੇਵਾਂ, ਆਪਣੀ ਗੱਲ ਮਨਾਵਾਂ, ਔਰ ਮੈਨੂੰ ਕਈ ਵਾਰੀ ਕਾਮਯਾਬੀ ਵੀ ਮਿਲੀ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਅਲਟੀਮੇਟਲੀ ਹੈ, ਅਸੀਂ ਜਿਹੜਾ ਕੰਮ ਕਰਨਾ ਉਹ ਗਰੀਬ ਵਾਸਤੇ ਕਰਨਾ, ਅਸੀਂ ਕਿਸਾਨ ਵਾਸਤੇ ਕਰਨਾ, ਮਜ਼ਦੂਰ ਵਾਸਤੇ ਕਰਨਾ, ਨੌਜਵਾਨ ਵਾਸਤੇ ਕਰਨਾ, ਆਪਣੇ ਪੰਜਾਬ ਦੀ ਹਵਾ ਪਾਣੀ ਵਾਸਤੇ ਕਰਨਾ। ਆਪਣੇ ਗੁਰੂਆਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਅਸੀਂ ਪੰਜਾਬ ਦਾ ਹਵਾ ਪਾਣੀ ਪਲੀਤ ਹੋ ਚੁੱਕਿਆ।
ਜੀ
ਪੰਜਾਬ 'ਚ ਕੋਈ ਨੌਜਵਾਨ ਨਹੀਂ ਰਹਿਣਾ ਚਾਹੁੰਦਾ। ਪਲੱਸ 2 ਕਰਕੇ, ਆਈਲੈਟਸ ਪਾਸ ਕਰਕੇ ਬਾਹਰ ਨੂੰ ਲਾਈਨ ਲੱਗੀ ਹੋਈ ਹੈ, ਜਾਂ ਲੋਕ ਬਾਹਰ ਨੂੰ ਭੱਜ ਰਹੇ ਆ, ਜਾਂ ਨਸ਼ਿਆਂ ਦੇ ਨਾਲ ਕਿਤੇ ਕੋਈ ਹਸਪਤਾਲ 'ਚ ਪਿਆ, ਕੋਈ ਜੇਲ੍ਹ 'ਚ ਪਿਆ ਗਲ ਰਿਹਾ, ਕੋਈ ਕਿਤੇ ਕੁਛ ਕਰ ਰਿਹਾ। ਔਰ ਜਿਹੜੇ ਹੁਕਮਰਾਨ ਹੈ ਉਹ ਮਸਤ ਹੈ। ਐਮਐਲਏ ਨੂੰ ਉਹਨਾਂ ਨੇ ਚੇਅਰਮੈਨ ਲਾਣਾ, ਉਹਨਾਂ ਨੇ ਚੇਅਰਮੈਨ ਲਾਣੇ ਆ, ਆਪਣੇ ਐਡਵਾਈਜ਼ਰ ਲਾਣੇ ਆ, OSD ਲਾਣੇ ਆ, ਜਹਾਜ਼ ਖਰੀਦਣੇ ਆ, ਉਹਨਾਂ ਨੇ ਵੱਡੀਆਂ ਵੱਡੀਆਂ ਲਗਜ਼ਰੀ ਗੱਡੀਆਂ ਖਰੀਦਣੀਆਂ, ਤਾਂ ਕੋਈ ਕਮੀ ਨਹੀਂ ਪੈਸੇ ਦੀ। ਮੰਨ ਲਓ ਨਾ ਜੀ, ਜਦੋਂ ਗਰੀਬ ਦਾ ਘਰ ਬਣਾਉਣਾ, ਜੇ ਗਲੀਆਂ ਨਾਲੀਆਂ ਬਣਾਉਣੀਆਂ, ਸੀਵਰੇਜ ਦੇ ਢੱਕਣ ਬਣਾਉਣੇ ਆ, ਤਾਂ ਉਹਨਾਂ ਕੋਲੇ ਚੰਦਾ ਨਹੀਂ ਹੈ, ਉਹਨਾਂ ਕੋਲੇ ਪੈਸਾ ਨਹੀਂ ਹੈ ਗਰੀਬਾਂ ਵਾਸਤੇ, ਕਿਸਾਨ ਵਾਸਤੇ ਪੈਸਾ ਨਹੀਂ ਹੈ, ਮਜ਼ਦੂਰ ਵਾਸਤੇ ਪੈਸਾ ਨਹੀਂ ਹੈ, ਨਾ ਕੈਪਟਨ ਕੋਲੇ ਨਾ ਮੋਦੀ ਕੋਲੇ। ਸੋ ਇਹ ਕੌਣ ਕਰੂਗਾ ਜੇ ਅਸੀਂ ਨਹੀਂ ਕਰਾਂਗੇ?
ਜੀ
ਸਾਡੇ ਵਰਗੇ ਲੋਕ ਜਿਹੜੇ ਪੜ੍ਹੇ ਲਿਖੇ ਨਹੀਂ ਸੋਚਣਗੇ। ਮੈਂ ਬੈਠ ਕੇ ਲੋਕਾਂ ਦੇ ਆਪਰੇਸ਼ਨ ਕਰੀ ਜਾਂਦਾ, ਬਿਮਾਰੀਆਂ ਵਧੀ ਜਾਂਦੀਆਂ। ਪਟਿਆਲੇ ਦੇ ਵਿੱਚ ਮਹਾਰਾਜੇ ਦਾ ਆਪਣਾ ਸ਼ਹਿਰ ਹੈ, ਸਿਹਤ ਮੰਤਰੀ ਇੱਥੇ ਦਾ, ਸਭ ਤੋਂ ਜ਼ਿਆਦਾ ਡੇਂਗੂ ਦੇ ਕੇਸਸ ਹੈ ਇੱਥੇ, ਸਭ ਤੋਂ ਜ਼ਿਆਦਾ ਡੌਗ ਬਾਈਟਸ ਹੈ ਇੱਥੇ, ਸਭ ਤੋਂ ਜ਼ਿਆਦਾ ਜਿਹੜਾ ਨਕਲੀ ਨਸ਼ਾ ਹੈ ਉਹ ਪਟਿਆਲੇ 'ਚ ਵਿਕਦਾ, ਜਿਹੜੀ ਜਾਲੀ ਸ਼ਰਾਬ ਹੈ ਹਰਿਆਣੇ ਤੋਂ ਆ ਕੇ ਇੱਥੇ ਵਿਕਦੀ ਹੈ।
ਜੀ।
ਮੰਨ ਲਓ ਨਾ ਜੀ, ਇਹਨਾਂ ਨੂੰ ਪਰਵਾਹ ਹੀ ਨਹੀਂ, ਉਹ ਆਉਂਦੇ ਨਹੀਂ ਪਟਿਆਲੇ। ਮਹਾਰਾਜਾ ਸਾਹਿਬ ਜਦੋਂ ਜਿੱਤ ਜਾਂਦੇ, ਕੈਪਟਨ ਸਾਹਿਬ ਮੁੜ ਕੇ ਆਉਂਦੇ ਨਹੀਂ ਇੱਥੇ, ਸ਼ਕਲ ਨਹੀਂ ਦਿਖਾਉਂਦੇ। ਤੇ ਇਸ ਕਰਕੇ ਸਾਰੀਆਂ ਗੱਲਾਂ ਸਾਨੂੰ ਲੋਕਾਂ 'ਚ ਲੈ ਕੇ ਉਹਨਾਂ ਤੱਕ ਕਨਵੇ ਕਰਕੇ, ਆਪਣੇ ਸਾਰੀ ਸੰਗਤ ਨੂੰ ਲੋਕਾਂ ਦਾ ਵਿਸ਼ਵਾਸ ਜਿੱਤ ਕੇ, NRI ਭਰਾਵਾਂ ਦਾ ਵਿਸ਼ਵਾਸ ਜਿੱਤ ਕੇ, ਆਪਾਂ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਹੰਭਲਾ ਮਾਰੀਏ। ਮੈਂ ਕਹਿੰਦਾ ਆਪਾਂ ਨੂੰ ਜ਼ਰੂਰ ਕਾਮਯਾਬੀ ਮਿਲੇਗੀ। ਲੋਕ ਬਦਲ ਚਾਹੁੰਦੇ ਆ, ਲੋਕ ਤਿਆਰ ਹੈ, ਕੀ ਲੀਡਰਸ਼ਿਪ ਤਿਆਰ ਹੈ, ਸਵਾਲ ਸਿਰਫ ਇਹ ਹੈ।
ਖਹਿਰਾ ਸਾਹਿਬ ਦੇ ਜਾਣ ਨਾਲ ਉਹਨਾਂ ਨੇ ਪੰਜਾਬੀ ਏਕਤਾ ਪਾਰਟੀ ਬਣਾ ਲਈ ਹੈ, ਤੇ ਕਿੰਨਾ ਕੁ ਨੁਕਸਾਨ ਮੰਨਦੇ ਹੋ ਪਾਰਟੀ ਨੂੰ ਤੁਸੀਂ?
ਦੇਖੋ, ਮੈਨੂੰ ਪਾਰਟੀ ਦਾ ਨੁਕਸਾਨ ਤਾਂ ਬਾਅਦ ਦੀ ਗੱਲ ਹੈ ਜੀ, ਖਹਿਰਾ ਸਾਹਿਬ ਦਾ ਆਪਣਾ ਬਹੁਤ ਨੁਕਸਾਨ ਹੋਏਗਾ। ਉਹਨੂੰ ਇਸ ਪਾਰਟੀ ਨੇ MLA ਬਣਾਇਆ, ਉਹਨੂੰ ਵਿਰੋਧੀ ਧਿਰ ਦਾ ਨੇਤਾ ਬਣਾਇਆ, ਉਹਨੂੰ ਇੱਕ ਜਿਹੜਾ ਤੁਸੀਂ ਕਹਿ ਲਓ ਵੀ ਜਿਹੜਾ ਲੋਕਾਂ ਦਾ ਲੀਡਰ ਬਣਿਆ, ਪਹਿਲਾਂ ਸੋਸ਼ਲ ਮੀਡੀਆ ਦਾ ਲੀਡਰ ਸੀ, ਜਿਹੜਾ ਲੋਕਾਂ ਦਾ ਲੀਡਰ ਬਣਿਆ ਉਹ ਆਮ ਆਦਮੀ ਪਾਰਟੀ ਨੇ ਬਣਾਇਆ, ਫੂਲਕਾ ਸਾਹਿਬ ਨੂੰ ਵੀ ਬਣਾਇਆ।
ਜੀ
ਉਹਨੂੰ ਕਿਤੇ ਨਾ ਕਿਤੇ ਜਿਹੜੀ ਪਾਰਟੀ ਤੋਂ ਤੁਸੀਂ ਚਾਹੇ ਧਰਮਵੀਰ ਗਾਂਧੀ ਜੀ ਆ, ਮੈਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਹੈ, ਜਿਹੜੀ ਪਾਰਟੀ ਤੋਂ ਤੁਸੀਂ MLA MP ਜਿਹਨੇ ਤੁਹਾਨੂੰ ਬਣਾਇਆ, ਤੁਸੀਂ 5 ਸਾਲ ਇਮਾਨਦਾਰੀ ਨਾਲ ਉਸ ਪਾਰਟੀ ਦੇ ਨਾਲ ਮਿਲ ਕੇ ਕੰਮ ਕਰੋ, ਆਪਣੀ ਜਿਹੜੀ ਗੱਲ ਹੈ ਉਹ ਪਾਰਟੀ ਫੋਰਮ 'ਚ ਕਹੋ।
ਜੀ। ਹੂੰ ਜੀ।
ਜਦੋਂ 5 ਸਾਲ ਹੋ ਜਾਂਦੇ ਆ, ਤੁਹਾਨੂੰ ਨਹੀਂ ਪਾਰਟੀ ਪਸੰਦ ਆ, ਛੱਡ ਦਿਓ ਉਹਨੂੰ, ਮੰਨ ਲਓ ਨਾ ਛੱਡ ਦਿਓ, ਲੋਕ ਵੀ ਤੁਹਾਡੀ ਇੱਜ਼ਤ ਕਰਨਗੇ ਵੀ ਮੈਂ ਭਾਈ 5 ਸਾਲ ਦੇਖੋ ਮੈਂ ਨਿਭਾਤੀ ਉਹਨਾਂ ਦੇ ਨਾਲ, ਇਹ ਬੰਦੇ ਠੀਕ ਨਹੀਂ ਆ।
ਜੀ ਜੀ
ਲੇਕਿਨ ਜੇ ਤੁਸੀਂ ਜਦੋਂ ਤੁਹਾਨੂੰ ਪਾਰਟੀ ਨੇ ਵਿਰੋਧੀ ਧਿਰ ਦਾ ਨੇਤਾ ਬਣਾਤਾ, ਤੁਸੀਂ ਉਸੇ ਪਾਰਟੀ ਨੂੰ ਮਾੜਾ ਕਹੀ ਜਾ ਰਹੇ ਹੋ, ਮੰਨ ਲਓ ਜਿਹਨੇ ਤੁਹਾਨੂੰ ਸਾਰਾ ਕੁਝ ਬਣਾਇਆ ਨਾ, ਤੁਹਾਡਾ ਤਾਂ ਕੁਝ ਨਹੀਂ ਬੁਰਾ ਕੀਤਾ ਉਹਨੇ, ਮੰਨ ਲਓ ਨਾ। ਤੁਸੀਂ ਚੰਗਾ ਕੰਮ ਕਰੋ, ਮੰਨ ਲਓ ਨਾ, ਵਧੀਆ ਕੰਮ ਕਰਦੇ ਸੀ, ਚੰਗੇ ਸਪੋਕਸਮੈਨ ਸੀ, ਮੰਨ ਲਓ ਨਾ ਜੀ।
ਜੀ।
ਹੁਣ ਦੇਖ ਲਓ ਵੀ ਕਿੱਦਾਂ ਹੁਣ ਮਤਲਬ ਜਬਕਦੇ ਫਿਰਦੇ ਆ। ਮੈਂ ਪਾਰਟੀ ਤਾਂ ਸੰਭਲ ਜਾਏਗੀ, ਪਾਰਟੀ ਕਾਮਯਾਬ ਹੋਏਗੀ, ਪਰ ਖਹਿਰਾ ਸਾਹਿਬ ਨੂੰ ਬਹੁਤ ਹੀ ਲੰਬਾ ਪੈਂਡਾ, ਬਹੁਤ ਹੀ ਮੁਸ਼ਕਲ। ਉਹਨਾਂ ਨੇ ਆਪਣੇ ਵਾਸਤੇ ਕੰਡੇ ਬੀਜੇ ਆ, ਆਪਣੇ ਸਾਥੀਆਂ ਵਾਸਤੇ ਕੰਡੇ ਬੀਜੇ ਆ। ਸੋ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੀ ਵੀ ਆਪਣੀ ਦਿੱਕਤ ਹੈ ਆਪਾਂ ਪਾਰਟੀ ਫੋਰਮ 'ਚ ਕਰੀਏ ਆਪਾਂ।
ਮੌਜੂਦਾ ਤੁਹਾਡੀ ਪਾਰਟੀ ਦੇ ਵਿੱਚੋਂ ਤੁਹਾਨੂੰ ਇਹੋ ਜਿਹੇ ਕਿਹੜੇ ਚਿਹਰੇ ਲੱਗਦੇ ਨੇ ਜਿਹੜੇ ਤੁਹਾਨੂੰ ਲੱਗਦਾ ਕਿ ਸਾਡੀ ਪਾਰਟੀ ਨੂੰ ਦੁਬਾਰਾ ਉੱਪਰ ਲੈ ਕੇ ਆ ਸਕਦੇ ਨੇ? ਕੋਈ 2-4 ਚਿਹਰਿਆਂ ਦੇ ਤੁਸੀਂ ਨਾਮ ਲੈਣਾ ਚਾਹੋ।
ਮੈਂ ਇਹ ਚਿਹਰਿਆਂ ਦੇ ਨਾਮ ਬਿਲਕੁਲ ਨਹੀਂ ਲੈਣਾ ਚਾਹੂੰਗਾ ਜੀ। ਜਿਹੜੇ ਜਿਹੜੇ ਚਿਹਰੇ ਆ, ਬਹੁਤ ਸਾਰੇ ਚਿਹਰੇ ਆ ਜਿਹਨਾਂ ਤੋਂ ਮੈਂ ਵੀ ਦੁਖੀ ਆ, ਪਾਰਟੀ ਵੀ ਦੁਖੀ ਆ, ਮੇਰੇ ਉਹਦੇ 'ਚ ਮੇਰਾ ਚਿਹਰਾ ਵੀ ਹੋ ਸਕਦਾ ਜੇ ਤੋਂ ਲੋਕ ਦੁਖੀ ਆ।
ਜੀ
ਅਸੀਂ ਜਿੰਨੀ ਦੇਰ ਜਿਹੜਾ ਬੰਦਾ ਪਾਰਟੀ ਦੀ ਗੱਲ ਕਰਦਾ, ਜਿਹੜਾ ਬੰਦਾ ਦੇਸ਼ ਦੀ ਗੱਲ ਕਰਦਾ, ਜਿਹੜਾ ਬੰਦਾ ਗਰੀਬ ਦੀ ਗੱਲ ਕਰਦਾ, ਜਿਹੜਾ ਕਿਸਾਨ ਦੀ ਗੱਲ ਕਰਦਾ, ਉਹੀ ਚਿਹਰਾ ਚੰਗਾ ਹੈ, ਬਾਕੀ ਸਾਰੇ ਚਿਹਰੇ ਮਾੜੇ ਆ ਜੀ।
ਡਾਕਟਰ ਸਾਹਿਬ, ਫਿਰ ਇਹ ਹੱਲ ਕਿਵੇਂ ਹੋਊਗਾ? ਕਿਉਂਕਿ ਆਮ ਆਦਮੀ ਪਾਰਟੀ ਦੇ ਹਰ ਇੱਕ ਲੀਡਰ ਦੇ ਕਹਿ ਲਓ ਕਿ ਆਪਣੇ ਆਪਣੇ ਵਿਚਾਰ ਟੁੱਟ ਚੁੱਕੇ ਨੇ, ਇੱਕ ਯੂਨਿਟੀ ਦਿਖਾਈ ਨਹੀਂ ਦੇ ਰਹੀ। ਤੁਸੀਂ ਪਹਿਲਾਂ ਵੀ ਦੱਸਿਆ, ਇਹ ਫਿਰ ਕਿਵੇਂ ਇਕੱਠਾ ਕਿਵੇਂ ਕਰੋਗੇ? ਕਿ ਕੋਈ ਦਿੱਲੀ ਦੀ ਲੀਡਰਸ਼ਿਪ ਨੂੰ ਕੋਈ ਦਬਾਅ ਪਾਉਣਾ ਪੈਣਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਸਾਰੇ NRI ਭਰਾਵਾਂ ਨੂੰ, ਆਪਣੇ ਲੋਕਾਂ ਨੂੰ ਮੈਂ ਅਸ਼ੋਰ ਕਰਨਾ ਚਾਹੁੰਦਾ ਕਿ ਘਬਰਾਉਣ ਦੀ ਲੋੜ ਨਹੀਂ। ਇਹ ਪਾਰਟੀ ਅਜੇ ਬਣਨੀ ਆ, ਬਣ ਰਹੀ ਹੈ। ਜਦੋਂ ਪਾਰਟੀ ਕੋਈ ਬਣ ਰਹੀ ਹੁੰਦੀ ਆ, ਉਹਦੇ 'ਚ ਇਹ ਸਾਰਾ ਕੁਝ ਹੁੰਦਾ। ਅਜੇ ਥੋੜ੍ਹਾ ਜਿਹਾ ਟਰਮੋਇਲ ਵਾਲਾ ਪੀਰੀਅਡ ਚੱਲੇਗਾ। ਇਹਦੇ ਵਿੱਚੋਂ ਕੁਛ ਇੱਕ, ਜਿਵੇਂ ਤੁਸੀਂ ਚਿਹਰੇ ਕਹਿ ਰਹੇ ਆ, ਕੁਛ ਨੇਤਾ ਜਿਹੜੇ ਜਿਨ੍ਹਾਂ ਦਾ ਕਿਰਦਾਰ ਅੱਛਾ ਹੋਏਗਾ, ਉਹ ਆਉਣ ਵਾਲੇ 2-4 ਸਾਲ ਦੇ ਵਿੱਚ ਉੱਭਰ ਕੇ ਸਾਹਮਣੇ ਆਉਣਗੇ ਔਰ ਇਹ ਜਿਹੜੀ ਪਾਰਟੀ ਆ, it will rise like a phoenix, ਜਿਵੇਂ ਪਹਿਲਾਂ ਦਿੱਲੀ ਦੇ ਵਿੱਚ ਹੋਇਆ ਸੀਗਾ।
ਜੀ।
ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਜਿਹੜੇ ਸਾਡੇ ਲੀਡਰ ਹੈ ਸਿੱਖਣਗੇ ਔਰ ਅਸੀਂ ਪਾਰਲੀਮੈਂਟ ਦੇ ਵਿੱਚ ਔਰ ਖਾਸ ਕਰਕੇ ਜਿਹੜੀ ਸਾਡੀ ਅਗਲੀ ਅਸੈਂਬਲੀ ਹੋਏਗੀ, ਉਹਦੇ ਵਿੱਚ ਅਸੀਂ ਆਪਣੀ ਗਲਤੀਆਂ ਤੋਂ ਸਿੱਖਦੇ ਹੋਏ ਅਸੀਂ ਬਹੁਤ ਅੱਛਾ ਪਰਫਾਰਮ ਕਰਾਂਗੇ ਔਰ NRI ਭਰਾਵਾਂ ਤੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੀ ਉਮੀਦ ਤੇ ਖਰੇ ਉਤਰਾਂਗੇ।
17 ਦੇ ਵਿੱਚ ਜਦੋਂ ਤੁਸੀਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਲੜੀਆਂ, ਤੁਸੀਂ ਕੈਪਟਨ ਸਾਹਿਬ ਤੇ ਜੇਜੇ ਸਿੰਘ ਦੇ ਖਿਲਾਫ ਲੜੇ, ਬਹੁਤ ਵੱਡੀ ਲਹਿਰ ਸੀ ਆਮ ਆਦਮੀ ਪਾਰਟੀ ਦੀ।
ਜੀ ਜੀ ਜੀ
ਬਹੁਤ ਵੱਡੇ ਵੱਡੇ ਕਹਿ ਲਓ ਕਿ ਸਾਡੇ ਜਿਹੜੇ ਪੋਲੀਟੀਕਲ ਮਾਹਰ ਨੇ, ਉਹ ਵੀ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਘੱਟੋ ਘੱਟ 80 ਸੀਟਾਂ ਪੰਜਾਬ ਚੋਂ ਲੈ ਕੇ ਜਾਊਗੀ।
ਜੀ
ਜਿਸ ਤਰ੍ਹਾਂ ਦੇ ਇਹ ਤੁਹਾਨੂੰ ਕੀ ਲੱਗਦਾ ਵੀ ਇਹ ਕਿਵੇਂ ਅਚਾਨਕ ਫਿਰ ਚੇਂਜ ਕਿਵੇਂ ਹੋ ਗਿਆ? ਤੁਹਾਡੀ ਵੀ ਮੈਂ ਇੰਟਰਵਿਊਜ਼ ਦੇਖੀਆਂ, ਤੁਸੀਂ ਵੀ ਬੜੇ ਕੌਨਫੀਡੈਂਸ ਦੇ ਵਿੱਚ ਨਜ਼ਰ ਆ ਰਹੇ ਸੀ, ਕਿਵੇਂ ਫਿਰ ਇਹ 20-22 ਤੇ ਸਾਰਾ ਸਿਮਟ ਕੇ ਰਹਿ ਗਿਆ?
ਜੀ। ਦੇਖੋ, ਇਹ ਜਦੋਂ ਟਿਕਟਾਂ ਦੀ ਵੰਡ ਹੋਈ ਨਾ ਜੀ, ਉਸ ਤੋਂ ਬਾਅਦ ਪਟਿਆਲੇ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਮਿਸਾਲ ਤੌਰ ਤੇ ਕਹਾਂ, ਜੇ ਸਾਡੇ ਚਿਹਰੇ ਜੋ ਅਸੀਂ ਕਹਿੰਦੇ ਸੀ ਨਾ, ਜੇ ਵਲੰਟੀਅਰਸ ਦੀ ਗੱਲ ਮੰਨੀ ਜਾਂਦੀ ਤੇ 9 ਸੀਟਾਂ ਸੀਗੀਆਂ ਜਿਹੜੀ ਪਾਰਲੀਮੈਂਟਰੀ ਸੀਟਾਂ ਜਿੱਥੋਂ ਧਰਮਵੀਰ ਗਾਂਧੀ ਜਿੱਤੇ ਸੀ, ਉਹਦੇ ਵਿੱਚੋਂ 6 ਅਸੀਂ ਜਿੱਤਦੇ ਸੀ, 2 ਤੇ ਮੁਕਾਬਲਾ ਸੀ, 1 ਅਸੀਂ ਹਾਰਦੇ ਸੀ।
ਜੀ ਜੀ ਜੀ।
ਕੈਪਟਨ ਅਮਰਿੰਦਰ ਸਿੰਘ ਵਾਲੀ, ਉਹ ਉਹਨਾਂ ਦਾ ਕਾਂਗਰਸ ਦਾ ਮੁੱਖ ਮੰਤਰੀ ਦਾ ਕੈਂਡੀਡੇਟ ਸੀ।
ਜੀ
ਉਹਦੇ 'ਚ ਲੋਕ ਕਹਿੰਦੇ ਜਦੋਂ ਪਾਕਿਸਤਾਨ ਤੋਂ ਆਏ ਸਾਨੂੰ ਇਹਨਾਂ ਨੇ ਵਸਾਇਆ, ਜੇ ਹੜ੍ਹ ਆਉਣਗੇ ਤਾਂ ਸਾਨੂੰ ਇਹ ਬਚਾਉਣਗੇ।
ਬਿਲਕੁਲ।
ਮਾਈ ਬਾਪ ਵਾਲਾ ਕਲਚਰ ਹੈ, ਉਹਨੂੰ ਤੁਸੀਂ ਬਹੁਤਾ ਚੇਂਜ ਨਹੀਂ ਕਰ ਸਕਦੇ, ਪਲੱਸ ਪੈਸੇ ਦੀ ਬਹੁਤਾਤ।
ਜੀ ਬਿਲਕੁਲ। ਜੀ।
ਬਾਕੀ ਜਿਹੜੀਆਂ 8 ਸੀਟਾਂ ਸੀ, ਉਹਦੇ ਚੋਂ 6 ਅਸੀਂ ਜਿੱਤਦੇ ਸੀ।
ਜੀ।
ਪਰ ਜਦੋਂ ਇਹਨਾਂ ਨੇ ਟਿਕਟਾਂ ਵੰਡੀਆਂ ਵੀ ਕਿ ਕੋਈ ਅਕਾਲੀ ਦਲ ਚੋਂ ਲੈ ਆਉਂਦਾ, ਕੋਈ ਕਾਂਗਰਸ ਚੋਂ ਲੈ ਆਉਂਦਾ, ਉਸ ਤੋਂ ਬਾਅਦ ਸਾਡੇ ਵਲੰਟੀਅਰ ਸਾਰੇ ਜਿਹੜੇ ਸੀਗੇ ਉਹ ਘਰੇ ਬੈਠ ਗਏ ਆਪਣੇ ਵੱਲੋਂ ਨੇ।
ਜੀ।
ਮੈਂ ਉਦੋਂ ਦੱਸਤਾ ਸੀ ਉਹਨਾਂ ਨੂੰ ਵੱਲੋਂ, ਉਹ ਤਾਂ ਕਹਿਣਾ ਹੀ ਹੁੰਦਾ ਇਲੈਕਸ਼ਨ ਦੇ ਵਿੱਚ ਤਾਂ ਕਹਿਣਾ ਹੀ ਹੁੰਦਾ।
ਜੀ।
ਮੈਂ ਉਦੋਂ ਦੱਸਤਾ ਸੀਗਾ ਵੀ ਹੁਣ ਨਹੀਂ ਅਸੀਂ ਜਿੱਤਦੇ, ਬਹੁਤ ਮੁਸ਼ਕਲ ਹੈ। ਤੇ ਮੈਨੂੰ ਬੜੀ ਖੁਸ਼ੀ ਹੋਏਗੀ, ਮੈਂ ਚਾਹੁੰਦਾ ਮੈਂ ਗਲਤ ਹੋਵਾਂ, ਅਸੀਂ ਜਿੱਤ ਜਾਈਏ, 2, 4, 5 ਸੀਟਾਂ ਜਿੱਤ ਜਾਈਏ, ਪਰ ਮੈਨੂੰ ਉਸ ਵੇਲੇ ਉਮੀਦ ਖਤਮ ਹੋ ਗਈ ਸੀ।
ਜੀ।
ਮੈਨੂੰ ਉਹਨਾਂ ਨੇ ਪੰਜਾਬ ਦੀ ਜਿਹੜੀ ਸਭ ਤੋਂ ਔਖੀ ਸੀਟ ਸੀ ਉਹਦੇ ਵਾਸਤੇ ਮੈਨੂੰ ਲਾਸਟ ਮਿੰਟ ਤੇ ਉਹਨਾਂ ਨੇ ਕਿਹਾ ਸੀ। ਮੈਂ ਖਿੜੇ ਮੱਥੇ ਮੈਂ ਕਿਹਾ ਜੀ ਲੜੂੰਗਾ ਔਰ ਜਿੱਤਣ ਵਾਸਤੇ ਲੜੂੰਗਾ, ਔਰ ਮੈਂ ਉਹਦੀ ਲੜਾਈ ਲੜੀ। ਤੁਸੀਂ ਮੇਰੀ ਕੰਪੇਨ ਦੇਖੀ ਹੋਣੀ ਹੈ, ਇੱਕ ਵਾਰੀ ਤਾਂ ਡਰ ਗਏ ਸੀ ਮਹਿਲਾਂ ਵਾਲੇ ਵੀ, ਇੱਕ ਵਾਰੀ ਉਹਨਾਂ ਦੇ ਮਨ 'ਚ ਜ਼ਰੂਰ ਹੋ ਗਿਆ ਸੀ।
ਜੀ।
ਮੈਨੂੰ ਪਤਾ ਸੀ ਮੈਂ ਹਾਰ ਜਾਊਂਗਾ, ਬਟ ਮੈਂ ਜਿੱਤਣ ਵਾਸਤੇ ਲੜਿਆ ਸੀ ਔਰ ਮੈਨੂੰ ਕੋਈ ਅਫਸੋਸ ਵੀ ਨਹੀਂ ਆਉਂਦਾ।
ਬਿਲਕੁਲ।
ਇੱਕ ਵਾਰੀ ਤਾਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਮਤਲਬ ਸੇਕ ਲੱਗਿਆ ਸੀ। ਔਰ ਕੈਪਟਨ ਸਾਹਿਬ ਅਖੀਰਲੇ 4-5 ਦਿਨ ਕਿਤੇ ਨਹੀਂ ਗਏ ਸੀ, ਇੱਥੇ ਬੈਠ ਕੇ ਪਹਿਲੀ ਵਾਰੀ ਮਿਲ ਕੇ ਉਹ ਬੂਥਾਂ 'ਤੇ ਵੀ ਗਏ, ਲੋਕਾਂ ਨੂੰ ਮਿਲੇ, ਉਹਨਾਂ ਨੇ ਸਾਰਾ ਬਹੁਤ ਕੁਛ ਕੀਤਾ ਇੱਥੇ ਉਹਨਾਂ ਨੇ, ਪਰਨੀਤ ਕੌਰ ਜੀ ਨੇ ਔਰ ਸਾਰੇ ਉਹਨਾਂ ਦੀ ਜਿੰਨੀ ਸਾਰੀ ਫੌਜ ਹੈ, ਉਹਨਾਂ ਨੇ ਪੈਸਾ ਵੀ ਪਾਣੀ ਦੀ ਤਰ੍ਹਾਂ ਵਹਾਇਆ, ਨਸ਼ੇ ਵੀ ਵੰਡੇ, ਸਾਰਾ ਕੁਛ ਕੀਤਾ।
ਜੀ।
ਲੇਕਿਨ ਮੈਂ ਉਹਦੇ 'ਤੇ ਮਾਣ ਨਹੀਂ ਕਰਦਾ, ਬਟ ਮੈਨੂੰ ਉਹ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸੀ, ਮੈਂ ਬਾਖੂਬੀ ਜਿੰਨੀ ਕਰ ਸਕਦਾ ਸੀ ਮੈਂ ਆਪਣੀ to the best of my ability, and ਮੇਰੇ ਫਰੈਂਡਸ ਨੇ ਵੀ ਸਾਰਿਆਂ ਨੇ ਮੇਰੇ ਸਾਥ ਦਿੱਤਾ, ਮੇਰੇ ਪਰਿਵਾਰ ਨੇ ਸਾਥ ਦਿੱਤਾ, ਮੇਰੇ ਮਿੱਤਰਾਂ ਦੋਸਤਾਂ ਨੇ ਸਾਥ ਦਿੱਤਾ, ਅਸੀਂ ਉਹ ਲੜਾਈ ਲੜੀ।
ਤੇ ਲੇਕਿਨ ਲੜਾਈ ਲੜਨ ਵਾਸਤੇ ਨਹੀਂ, ਲੜਾਈ ਜਿੱਤਣ ਵਾਸਤੇ ਲੜਨੀ ਚਾਹੀਦੀ ਹੈ। ਔਰ ਬਿਲਕੁਲ ਸਾਡੀਆਂ 80 ਤੋਂ ਵੀ ਵੱਧ ਸੀਟਾਂ ਆ ਰਹੀਆਂ ਸੀ। ਉਹ ਜਿਹੜੀ ਰੋਂਗ ਡਿਸਟ੍ਰੀਬਿਊਸ਼ਨ ਆਫ ਸੀਟਸ ਆ, ਹੋਰ ਜਿਹੜੀਆਂ ਗਲਤੀਆਂ ਸੀ ਵੀ ਜਿਵੇਂ ਅਰਵਿੰਦ ਜੀ ਆਏ ਆ, ਹੁਣ ਇਹਦੇ 'ਚ ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਨੇ ਕਿੱਥੇ ਠਹਿਰਨਾ ਹੈ ਤਾਂ ਪਾਰਟੀ ਦੇ ਲੋਕਲ ਲੀਡਰਾਂ ਨੇ ਦੇਖਣਾ ਨਾ।
ਜੀ।
ਉਹਨਾਂ ਨੂੰ ਜੇ ਕੋਈ ਕੰਟਰੋਵਰਸ਼ੀਅਲ ਬੰਦਾ ਹੈਗਾ, ਜਦੋਂ ਪਟਿਆਲੇ ਆਇਆ ਮੇਰੇ ਘਰੇ ਠਹਿਰੇ ਆ, ਸੋ ਇੱਕ ਨਵਾਂ ਮੈਸੇਜ ਆਉਂਦਾ ਸੀਗਾ, ਆਪਣੇ ਕਿਸੇ ਵਲੰਟੀਅਰ ਦੇ ਘਰ ਠਹਿਰੋ ਜਾ ਕੇ, ਕਿਸੇ ਕਿਸਾਨ ਦੇ ਘਰ 'ਚ ਠਹਿਰੋ ਜਾ ਕੇ, ਮੰਨ ਲਓ ਨਾ ਜੀ।
ਜੀ। ਜੀ।
ਉਹ ਤੇ ਇਹ ਪਾਰਟੀ ਦੀ ਜਿਹੜੀ, ਮੈਂ ਅਗੇਨ ਮੈਂ ਕਹਿੰਦਾ ਵੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਸੀ, ਕਿਤੇ ਨਾ ਕਿਤੇ ਉਹਨਾਂ ਦੀ ਕਮੀ ਸੀ।
ਦਿੱਲੀ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਅਗਰ ਕਿਸੇ ਸਟੇਟ 'ਚ ਸਭ ਤੋਂ ਵੱਧ ਰਿਸਪੌਂਸ ਮਿਲਿਆ ਤਾਂ ਉਹ ਪੰਜਾਬ ਸੀ, ਪਰ ਹੁਣ ਲੋਕਾਂ ਦਾ ਇਹ ਕਹਿਣਾ ਹੈ ਕਿ ਅਰਵਿੰਦ ਕੇਜਰੀਵਾਲ ਦਿੱਲੀ ਨੂੰ ਮੁੱਖ ਰੱਖਦੇ ਨੇ, ਪੰਜਾਬ ਨੂੰ ਸੈਕਿੰਡ ਤੇ ਰੱਖਿਆ ਹੋਇਆ, ਵੀ ਪੰਜਾਬ ਨੂੰ ਸੀਰੀਅਸ ਨਹੀਂ ਲੈਂਦੇ।
ਪੰਜਾਬ ਤੋਂ।
ਇਸ ਕਰਕੇ ਲੋਕ ਥੋੜਾ ਜਿਹਾ ਇਸ ਗੱਲ ਤੋਂ ਵੀ ਟੁੱਟਦੇ ਜਾ ਰਹੇ ਨੇ ਕਿ ਇਸ ਬੰਦੇ ਨੂੰ ਦਿੱਲੀ ਦਾ ਜ਼ਿਆਦਾ ਖਿਆਲ ਆ, ਸਾਡੇ ਪੰਜਾਬ ਦਾ ਘੱਟ ਹੈ।
ਤੁਸੀਂ ਨਾ ਬਾਰ-ਬਾਰ ਜਿਹੜੀ ਦੁੱਖ ਦੀ ਰਗ ਹੈ ਉਹਨੂੰ ਛੇੜੀ ਜਾ ਰਹੇ ਹੋ।
ਜੀ।
ਦੇਖੋ, ਜਦੋਂ ਇਹ ਸਾਰਾ ਕੁਝ ਹੋਇਆ ਨਾ ਜੀ, ਅਸੀਂ ਖਾਲੀ ਪੰਜਾਬ ਨਹੀਂ ਖੋਇਆ।
ਜੀ।
ਜੇ ਪੰਜਾਬ ਚੋਂ ਆਮ ਆਦਮੀ ਪਾਰਟੀ ਜਿੱਤੀ ਹੁੰਦੀ, ਸਾਡੀ ਇੱਥੇ ਸਰਕਾਰ ਬਣੀ ਹੁੰਦੀ, ਸਾਡੀਆਂ ਦੋ ਸਰਕਾਰਾਂ ਹੁੰਦੀਆਂ, ਇੱਕ ਰਿਸਰਜੈਂਟ ਆਮ ਆਦਮੀ ਪਾਰਟੀ ਹੋਣੀ ਸੀ, ਪੂਰੇ ਨਾਰਥਰਨ ਇੰਡੀਆ ਦੇ ਵਿੱਚ ਤਹਿਲਕਾ ਹੋਣਾ ਸੀ। ਮਤਲਬ ਸਾਡੇ 150 ਬੰਦੇ ਮੈਂਬਰ ਆਫ ਪਾਰਲੀਮੈਂਟ ਬਣਨੇ ਸੀ।
ਬਿਲਕੁਲ।
ਅਸੀਂ we did not drop a catch, we did not drop a match, we drop the entire series.
ਜੀ। ਜੀ।
ਹੁਣ ਆਪਾਂ ਨੂੰ ਦੁਬਾਰਾ ਤੋਂ ਲੱਗ ਕੇ, ਦੁਬਾਰਾ ਤੋਂ ਮਿਹਨਤ ਕਰਕੇ, ਦੁਬਾਰਾ ਸਾਨੂੰ ਉਹ ਮੂਵਮੈਂਟ ਬਿਲਡ ਕਰਨੀ ਪੈਣੀ ਆ। ਉਹ ਬਣਿਆ ਹੋਇਆ ਜਿਹੜਾ ਮੋਮੈਂਟਮ ਸੀਗਾ, ਅਸੀਂ ਉਹਦਾ ਫਾਇਦਾ ਨਹੀਂ ਉਠਾ ਸਕੇ।
ਜੀ।
ਸਾਨੂੰ ਦੁਬਾਰਾ ਤੋਂ ਮਿਹਨਤ ਕਰਕੇ, ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਕੇ, ਹੁਣ ਅਸੀਂ 5 ਸਾਲ ਮਿਹਨਤ ਕਰਕੇ, ਇਮਾਨਦਾਰੀ ਨਾਲ ਮਿਹਨਤ ਕਰਕੇ, ਇਕੱਠੇ ਹੋ ਕੇ ਸਾਰੇ ਜਣੇ ਜੇ ਕੰਮ ਕਰਾਂਗੇ ਤਾਂ ਅਸੀਂ ਪਾਰਟੀ ਨੂੰ ਉੱਥੇ ਲਿਜਾ ਸਕਦੇ ਹਾਂ। ਬਹੁਤ ਮਿਹਨਤ ਕਰਨੀ ਪਏਗੀ ਸਾਨੂੰ
ਡਾਕਟਰ ਸਾਹਿਬ, ਆਖਰੀ ਸਵਾਲ, ਜਿਹੜੀਆਂ ਹੁਣ ਅੱਗੇ 22 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ ਕਿ ਦੁਬਾਰਾ ਉਹ ਲਹਿਰ ਬਣ ਪਾਏਗੀ, ਕਿ ਉਸ ਯੂਨਿਟੀ ਤੇ ਆਮ ਆਦਮੀ ਪਾਰਟੀ ਖੜ ਪਾਏਗੀ, ਜਾਂ ਲੋਕਾਂ ਦਾ ਹੁਣ ਇਹ ਕਹਿਣਾ ਹੈ ਕਿ ਲੋਕ ਕਹਿੰਦੇ ਕਿ ਸਾਨੂੰ ਆਮ ਆਦਮੀ ਪਾਰਟੀ ਦਾ ਕੋਈ ਭਵਿੱਖ ਨਜ਼ਰ ਨਹੀਂ ਆ ਰਿਹਾ?
ਜੀ। ਨਹੀਂ, ਲੋਕ ਇਹ ਨਹੀਂ ਕਹਿ ਰਹੇ ਅਜੇ ਵੀ, ਲੋਕ ਇਹ ਨਹੀਂ ਕਹਿ ਰਹੇ। ਲੋਕ ਤਾਂ ਇਹ ਕਹਿ ਰਹੇ ਆ ਵੀ ਤੁਸੀਂ ਸੁਧਰ ਜਾਓ, ਇਕੱਠੇ ਹੋ ਜਾਓ, ਮਿਲ ਕੇ ਗੱਲ ਕਰੋ, ਇੱਕ ਜ਼ੁਬਾਨ ਦੇ ਵਿੱਚ ਗੱਲ ਕਰੋ, talk on the same language, be on the same page, ਲੋਕ ਇਹ ਕਹਿੰਦੇ ਆ।
ਜੀ।
ਤੇ ਜੇ ਅਸੀਂ ਇਹ ਕਰ ਗਏ ਤਾਂ ਸਾਨੂੰ ਕੋਈ ਹਰਾ ਨਹੀਂ ਸਕਦਾ, ਤੇ ਜੇ ਅਸੀਂ ਇੱਕ ਦੂਜੇ ਦੇ ਲੱਤਾਂ ਖਿੱਚਦੇ ਰਹੇ ਤਾਂ ਸਾਨੂੰ ਬਚਾ ਵੀ ਕੋਈ ਨਹੀਂ ਸਕਦਾ।
ਜੀ।
ਮਤਲਬ ਇਹ ਸਾਡੇ ਲੀਡਰਾਂ ਨੂੰ ਸਮਝਣਾ ਪਊਗਾ। ਮਤਲਬ ਜੇ ਕੋਈ ਬੰਦਾ ਕਹੇ ਵੀ ਮੈਂ ਤੀਸ ਮਾਰ ਖਾਨ ਹੈ, ਜਿਹੜੇ ਕਿ ਸਾਡੇ ਲੀਡਰਾਂ ਨੂੰ ਬਿਮਾਰੀ ਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜੇ ਕੋਈ ਕਹੇ ਮੈਂ ਤੀਸ ਮਾਰ ਖਾਨ ਆ, ਮੈਂ ਪੰਜਾਬ ਨੂੰ ਜਿਤਾ ਦੂੰਗਾ, ਮੈਂ ਇਕੱਲਾ ਹੀ ਜਿਤਾ ਦੂੰਗਾ, ਨਹੀਂ ਹੋਣਾ।
ਜੀ।
ਇੱਕ ਟੀਮ ਵਰਕ ਲੈ ਕੇ ਆਉਣਾ ਪਊਗਾ, ਜਥੇਬੰਦਕ ਢਾਂਚਾ ਬਣਾਉਣਾ ਪਊਗਾ, ਚੰਗੇ ਕੈਂਡੀਡੇਟ ਦੇਣੇ ਪੈਣਗੇ, NRI ਦੀ ਗੱਲ ਵੀ ਸੁਣਨੀ ਪਏਗੀ, ਵਲੰਟੀਅਰ ਦੀ ਗੱਲ ਵੀ ਸੁਣਨੀ ਪਏਗੀ, ਜਿਹੜੇ ਬੰਦੇ ਤੁਹਾਡੀ ਫੰਡਿੰਗ ਕਰ ਰਹੇ ਆ, ਜਿਹੜੇ ਜਾ ਕੇ ਤੁਹਾਡੇ ਪੋਸਟ ਲਾਉਂਦੇ, ਉਹਨਾਂ ਦੀ ਗੱਲ ਵੀ ਸੁਣਨੀ ਪਏਗੀ, ਉਹਨਾਂ ਦਾ ਵੀ ਸਨਮਾਨ ਕਰਨਾ ਪਏਗਾ, ਲੋਕਾਂ ਦੀ ਗੱਲ ਸੁਣਨੀ ਪਏਗੀ, ਲੋਕਾਂ ਦੇ ਢਿੱਡ ਦੀ ਗੱਲ ਬੁੱਝਣੀ ਪਊਗੀ। ਲੀਡਰ ਦਾ ਕੰਮ ਹੀ ਹੁੰਦਾ to understand the pulse of the people. ਲੋਕਾਂ ਦੀ ਨਬਜ਼ 'ਤੇ ਹੱਥ ਰੱਖਣਾ ਪਏਗਾ, ਲੋਕਾਂ ਦੇ ਜਿਹੜੇ ਦੁਖਾਂਤ ਹੈ ਉਹਨਾਂ ਨੂੰ ਘੱਟ ਕਿਵੇਂ ਕਰਨਾ, ਉਹਦੇ ਵਾਸਤੇ ਇੱਕ ਏਜੰਡਾ ਦੇਣਾ ਪਏਗਾ, ਉਹਦੇ ਵਾਸਤੇ ਇੱਕ ਪ੍ਰੋਗਰਾਮ ਦੇਣਾ ਪਏਗਾ ਜਿਹੜਾ ਕਿ ਸਾਰਥਕ ਹੋਵੇ, ਜਿਹੜਾ ਕਿ ਲਾਗੂ ਕਰਨ ਦੇ ਕਾਮਯਾਬ ਹੋਵੇ। ਜੁਮਲਿਆਂ ਨਾਲ ਨਹੀਂ ਗੱਲ ਬਣਨੀ, ਮੰਨ ਲਓ ਨਾ ਜੀ। ਸੋ ਇਸ ਕਰਕੇ ਜੇ ਅਸੀਂ ਇਹ ਸਾਰੇ ਕੰਮ ਕਰਾਂਗੇ ਤਾਂ ਜ਼ਰੂਰ ਆਮ ਆਦਮੀ ਪਾਰਟੀ ਨੂੰ ਲੋਕ ਸਾਥ ਦੇਣਗੇ ਔਰ ਜਿਹੜੀ ਸਾਡੀ ਗਲਤੀ ਉਹਨੂੰ ਸੁਧਾਰ ਕੇ ਅਸੀਂ 2022 ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਕਰਾਂਗੇ।
ਬਿਲਕੁਲ ਜੀ, ਆਖਿਰ ਦੇ ਵਿੱਚ ਡਾਕਟਰ ਸਾਹਿਬ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਲੀਡਰਾਂ ਦੇ ਵਿੱਚ ਜਿਹੜੀ ਆਪਸੀ ਫੁੱਟ ਹੈ ਉਸ ਨੇ ਆਮ ਆਦਮੀ ਪਾਰਟੀ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ ਤੇ ਆਪਾਂ ਸਾਰੇ ਜਾਣਦੇ ਵੀ ਹਾਂ। ਤੇ ਜਦੋਂ ਤੱਕ ਆਮ ਆਦਮੀ ਪਾਰਟੀ ਦੇ ਮੋਹਰੀ ਲੀਡਰਾਂ ਦੀ ਜਿਹੜੀ ਆਪਸੀ ਫੁੱਟ ਹੈ ਜਾਂ ਕਹਿ ਲਓ ਮੈਂ ਜਿਹੜੀ ਉਹਨਾਂ ਦੇ ਵਿੱਚ ਆਈ ਹੋਈ ਹੈ, ਜਦੋਂ ਤੱਕ ਉਹ ਖਤਮ ਨਹੀਂ ਹੁੰਦੀ, ਇੱਕ ਪਲੇਟਫਾਰਮ ਤੇ ਉਹ ਸਾਂਝੇ ਤੌਰ ਤੇ ਜਥੇਬੰਦਕ ਢਾਂਚੇ ਦੇ ਤੌਰ ਤੇ ਉਤਰ ਕੇ ਸਾਹਮਣੇ ਨਹੀਂ ਆਉਂਦੇ, ਉਦੋਂ ਤੱਕ ਆਮ ਆਦਮੀ ਪਾਰਟੀ ਦਾ ਭਵਿੱਖ ਹੈ ਜਿਹੜਾ ਉਹ ਖਤਰੇ ਦੇ ਵਿੱਚ ਹੀ ਰਹੂਗਾ। ਤੇ ਲੀਡਰਾਂ ਨੂੰ ਹੁਣ ਇਹ ਗੱਲ ਸਮਝ ਲੈਣੀ ਚਾਹੀਦੀ ਆ, ਕਿਉਂਕਿ ਅਗਰ ਇਸ ਡਾਊਨਫਾਲ ਤੋਂ ਵੀ ਲੀਡਰ ਆਮ ਆਦਮੀ ਪਾਰਟੀ ਦੇ ਨਾ ਸਮਝੇ ਤੇ ਫਿਰ ਫਿਊਚਰ ਉਹ ਖੁਦ ਜਾਣਦੇ ਨੇ ਕਿ ਆਮ ਆਦਮੀ ਪਾਰਟੀ ਦਾ ਕੀ ਹੋਵੇਗਾ। ਸੋ ਅੱਜ ਦੀ ਇਸ ਖਾਸ ਮੁਲਾਕਾਤ ਦੇ ਵਿੱਚ ਫਿਲਹਾਲ ਇੰਨਾ ਹੀ। ਬੜੇ ਸੋਹਣੇ ਤੇ ਬੇਬਾਕੀ ਦੇ ਨਾਲ ਡਾਕਟਰ ਸਾਹਿਬ ਨੇ ਜਵਾਬ ਦਿੱਤੇ ਤੇ ਸਾਡੇ ਨਾਲ ਜੁੜਨ ਲਈ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸੋ ਹੋਰ ਜ਼ਿਆਦਾ ਅਪਡੇਟਸ ਦੇ ਲਈ ਤੁਸੀਂ ਜੁੜੇ ਰਹਿਣਾ Gal Punjab Di TV ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।